पड़ोस में ही रहते हैं हम। कूदे भर का जोर लगा लो और बिगाड़ लो जो बिगाड़ सकते हो।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਵੀਡੀਓ ਦੇਖੋ ਜੇ ਦੇਖਣੀ ਹੈ। ਮੈਂ ਆ ਨਹੀਂ ਕਹੂੰਗੀ ਅੱਜ, ਮੈਂ ਕਹੂੰਗੀ ਰੋਮੀ ਦੀ ਬੁੰਡ ਕੁੱਟਦੇ ਹੋਏ। ਜਿਹਨੇ ਜਿਹਨੇ ਦੇਖਣਾ, ਫਟਾਫਟ ਆਜੋ, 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 ਆਜੋ। ਓਵੇ ਟੋਪਿਆ ਹੈ, ਟੋਪੇ, ਓ ਟੋਪੇ, ਟੋਪੇ, ਨਿੱਕੀ ਲੁੱਲੀ ਆ, ਨਿੱਕੀ ਲੁੱਲੀ, ਨਿੱਕੀ ਲੁੱਲੀ ਹੈ। ਉਹ ਨਿੱਕੀ ਲੁੱਲੀ, ਕੀ ਕਹਤਾ ਤੈਨੂੰ ਰਿੰਪਲ ਨੇ ਹੈ? ਪਹਿਲੇ ਇੱਕ ਚੀਜ਼ ਮੈਨੂੰ ਦੱਸ, ਤੂੰ ਆਪਦੇ ਕਰੀਅਰ ਦੇ ਵਿੱਚ, ਹੁਣ ਤੱਕ YouTube ਦੇ ਕਰੀਅਰ ਦੇ ਵਿੱਚ ਬਥੇਰੇ ਲੋਕਾਂ ਨੂੰ ਬਹੁਤ ਐਕਸਟ੍ਰੀਮ ਬੋਲਿਆ, ਬਹੁਤ ਜ਼ਿਆਦਾ, ਹੈਨਾ? ਔਰ ਉੱਥੋਂ ਦੀ ਕਦੇ ਵੀ ਬਰਾਬਰ ਜਵਾਬ ਨਹੀਂ ਆਇਆ, ਔਰ ਤੇਰੇ 'ਚ ਇੰਨੀ ਸ਼ਮਤਾ ਨਹੀਂ ਹੈਗੀ ਕਿ ਤੂੰ ਕੁਝ ਸੁਣ ਸਕੇ, ਰਾਈਟ? ਜਦ ਕਿ ਤੂੰ ਡਿਜ਼ਰਵ ਕਰਦਾ ਬਹੁਤ ਕੁਝ, ਲੌੜਾ, ਲਸਣ, ਡੰਡਾ, ਡਾਂਗ, ਜੁੱਤਾ, ਚੱਪਲ ਸਭ ਡਿਜ਼ਰਵ ਕਰਦਾ। ਤੇ ਉਸ ਤੋਂ ਬਾਅਦ ਗੱਲ ਕਰਦੇ ਵੀ ਤੈਨੂੰ ਕੀ ਲੋੜ ਪਈ ਸੀ? ਸਿੰਪਲ ਜੀ ਗੱਲ, ਇੱਕ ਸਪਸ਼ਟ ਦੋ ਲਾਈਨਾਂ 'ਚ ਕਹਾਣੀ ਖਤਮ ਕਰਦੇ ਆ ਤੇਰੀ। ਤੈਨੂੰ ਕੀ ਲੋੜ ਪਈ ਸੀ ਐਡਾ ਹਾਈਪਰ ਹੋਣ ਦੀ? ਐਸਾ ਕਿਹੜਾ ਪਹਾੜ ਟੁੱਟ ਗਿਆ ਸੀਗਾ ਜੇ ਰਿੰਪਲ ਨੇ ਤੇਰੇ ਤੇ ਵੀਡੀਓ ਪਾਤੀ ਸੀ? ਰਿੰਪਲ ਦੇ ਦੋ ਚੈਨਲ, ਰਿੰਪਲ ਰਿਮਸ ਲਾਈਫ, ਰਿੰਪਲ ਰਿੰਪ, ਜਿੱਚ ਰੋਸਟ ਵੀਡੀਓ ਆਉਂਦੀ ਹੈ ਰਿੰਪਲ ਦੀ, ਰਾਈਟ? ਤੇ ਹੁਣ ਤੱਕ ਇਹਦੇ ਰਿੰਪਲ ਦੇ I think ਕਿੰਨੇ ਸਾਲ ਹੋ ਗਏ ਦੇ ਚੈਨਲ ਨੂੰ? ਅਰਾਊਂਡ ਅੱਠ ਸਾਲਾਂ ਤੋਂ ਇਹਨੂੰ ਮੁੰਡੇ ਨੂੰ ਦੇਖ ਰਹੀ ਹਾਂ, ਵਿੱਚ ਮਾੜੇ ਮੋਟੇ ਬਲੌਗ, ਵਾਈਨਸ ਵਗੈਰਾ ਕਾਫੀ ਕੁਝ ਬਣਾਉਂਦਾ ਰਿਹਾ, ਰਾਈਟ? ਤੇ ਇਹਨੇ ਅੱਜ ਤੱਕ ਇਹਦੀ ਜਿੰਨੀ ਮਰਜ਼ੀ ਕੰਟਰੋਵਰਸੀ ਹੋਈ ਹੋਵੇ, ਇਹ ਇਸ ਲੈਵਲ ਤੱਕ ਨਹੀਂ ਗਿਰਿਆ। ਆਪਣੇ ਨਾਲ ਤਾਂ ਬਹੁਤ ਦੂਰ ਦੀ ਗੱਲ ਹੈ, ਮਤਲਬ ਕਿ ਰੋਸਟਰ ਨਾਲ ਤਾਂ ਬਹੁਤ ਦੂਰ ਦੀ ਗੱਲ ਹੈ, ਇਹ ਵਲੌਗਰਾਂ ਨਾਲ ਵੀ ਨਹੀਂ ਉਸ ਲੈਵਲ ਤੱਕ ਗਿਆ, ਐਕਸਟ੍ਰੀਮ ਲੈਵਲ ਤੱਕ, ਜਿੱਤੇ ਜਿਸ ਲੈਵਲ ਤੱਕ ਮੈਂ ਚਲੀ ਜਾਂਦੀ ਹਾਂ, ਜਿਸ ਲੈਵਲ ਤੱਕ ਆ ਰੋਮੀ ਗਿਆ, ਨਜਾਇਜ਼ ਗਿਆ, ਦੁਬਾਰਾ ਕਹਿਦਾ ਨਜਾਇਜ਼ ਗਿਆ ਨਾ, ਉਸ ਲੈਵਲ ਤੱਕ ਇਟਲੀ ਵਾਲਾ ਫਰੈਸ਼ ਵੀ ਚਲਾ ਜਾਂਦੇ ਨੇ। ਉਸ ਲੈਵਲ ਤੱਕ ਇਹਨੇ ਮੂੰਹ ਤੋਂ ਕਦੀ ਚੂੰ ਚਾਂ ਚੀ ਨਹੀਂ ਕੀਤੀ ਕਦੇ ਕਿਸੇ ਬਲੌਗਰ ਨੂੰ। ਇਹਨੂੰ ਭੈਣ ਚੋਦ ਰਿੰਪਲ ਨੇ, ਇਹਦੇ ਕੋਲ ਸਿਰਫ ਦੋ ਚਾਰ ਲਾਈਨਾਂ ਹੈਗੀਆਂ, ਗੱਲਾਂ ਹੈਗੀਆਂ, ਗਾਲਾਂ ਹੈਗੀਆਂ, ਉਹਨਾਂ ਦਾ ਹੀ ਵਰਤੋਂ ਕਰਦਾ ਰਿਹਾ ਭੈਣ ਚੋਦ ਦਾ ਕੂਸਾ ਫੁੱਦੂ ਇਹ ਉਹ, ਹੈ ਨਾ? ਜਿਹੜੀ ਜੋ ਤੇ ਦੋ ਚਾਰ ਜਿਹੜੀਆਂ ਅੱਧਾ ਅੱਧਾ ਕਿਲੋ ਦੀ ਗਾਲੀਆਂ ਹੈਗੀਆਂ, ਉਹਦਾ ਇਸਤੇਮਾਲ ਕਰਦੇ ਆ। ਤੁਹਾਨੂੰ ਪਬਲਿਕ ਨੂੰ ਕੀ ਲੱਗਦਾ ਆ ਜਿਹੜੇ ਟੋਪੇ ਨੇ ਆ, ਕਿੱਥੇ ਆ ਰੋਮੀਆਂ? ਆ ਟੋਪਿਆਂ ਨੇ ਇਹਨੇ ਜਿਹੜੀ ਬਕਵਾਸ ਮਾਰੀ ਹੈ ਬਿਆਲੀ ਮਿੰਟ ਪੰਤਾਲੀ ਸੈਕਿੰਡ ਦੀ, ਇਹ ਜਾਇਜ਼ ਹੈ? ਰਿੰਪਲ ਆ ਸਭ ਡਿਜ਼ਰਵ ਕਰਦਾ ਜੋ ਇਹਨੇ ਬਕਵਾਸ ਮਾਰੀ ਆ?
ਜੀ, ਆਜੋ ਆਜੋ ਬਾਈ।
ਆ ਜਾਓ ਬਈ, ਆ ਜਾਓ, ਬੁੰਡ ਵੱਜਦੀ ਜਿਹਨੇ ਦੇਖਣੀ ਹੈ, ਛੇਤੀ ਛੇਤੀ ਆ ਜਾਓ ਬਈ, ਆ ਜਾਓ, ਛੇਤੀ ਆ ਜਾਓ। ਭਾਬੀ ਜੀ ਆਵਾਜ਼ ਮਾਰ ਰਹੀ ਹੈ, ਭਾਬੀ ਜੀ ਤੈਨੂੰ ਕਹਿ ਰਹੀ ਹੈ, ਹਰਾਮ ਦੇ ਮੈਨੂੰ ਵੀ ਦੇਖ ਲੈ, ਮੈਂ ਵੀ ਹੈਗੀ ਆ। ਸਭ ਤੋਂ ਪਹਿਲੀ ਗੱਲ, ਮੈਂ ਸਾਰੀ ਵੀਡੀਓ ਨਹੀਂ ਇਹਦੀ ਚਲਾਉਣ ਲੱਗੀ ਕੂਸੇ ਦੀ। ਇਹਦੀ ਵੀਡੀਓ 'ਚ ਸਾਰੇ ਨਾਲ ਆਲਮੋਸਟ ਸਾਰਿਆਂ ਨੇ ਦੇਖ ਹੀ ਲਿਆ ਹੋਣਾ। ਇਹਨੇ ਦੋ ਚਾਰ ਗੱਲਾਂ ਹੀ ਬੋਲੀ ਹੈ। ਰਿੰਪਲ ਜਨਾਨੀ ਹੈ, ਰਿੰਪਲ ਮਹਿਕ ਦੇ ਸਿਰ ਤੇ ਹੈ, ਰਿੰਪਲ ਇੰਨੇ ਸਾਲਾਂ ਤੋਂ ਮਹਿਕ ਦੇ ਮਗਰ ਲੱਗਾ ਹੈ, ਹਨਾ, ਮਹਿਕ ਦੇ ਵੀਡੀਓ ਪਾ ਰਿਹਾ। ਤੇ ਰਿੰਪਲ ਹੋਰ ਕੀ ਕਿਹਾ ਸੀ ਇਹਨੇ? ਮੁਸ਼ਕੀ ਤੂੰ ਜੋ ਮਰਜ਼ੀ ਕਰ ਮਹਿਕ, ਮੈਂ ਮੈਂ ਤੈਨੂੰ ਕੁਛ ਨਹੀਂ ਕਵਾਂਗਾ, ਮੈਂ ਤੇਰੇ ਨਾਲ ਆ, ਠੀਕ। ਤੇ ਚੌਥੀ ਚੀਜ਼ ਕਹੀ ਸੀ, ਹਾਂ, ਉਹਦਾ ਜਵਾਬ ਦੇਣੀ ਆ ਇੱਕ ਇੱਕ ਕਰਕੇ। ਹਾਂ, ਜਨਾਨੀ ਵਾਲੀ ਗੱਲ ਤੇ ਆ ਪਹਿਲੇ, ਪਹਿਲੀ ਗੱਲ, ਪਹਿਲਾ ਜਵਾਬ ਤੈਨੂੰ ਦੇਣਾ ਤੇਰੀ ਜਨਾਨੀ ਵਾਲੇ ਸ਼ਬਦ ਦਾ ਹੈ। ਇਹ ਪਹਿਲੇ ਸੁਣ। ਭੈਣ ਚੋਦ ਰੋ ਕੇ ਹਟਿਆ ਭਰਾ, ਐਡੀ ਕਿਹੜੀ ਗੱਲ ਹੋ ਗਈ ਹੈ? ਦੇਖ ਕਿੱਦਾਂ ਫੁੱਦੀਆਂ ਹੋਣ ਦਾ, ਜਿੱਦਾਂ ਸਾਰਿਆਂ ਨੇ ਲੰਨ ਕੱਢ ਕੇ ਮਾਰਿਆ ਹੋਵੇ ਇਹਦੀ ਅੱਖਾਂ 'ਚ, ਭੈਣ ਚੋਦ। ਹਾਂ ਚਲੋ, ਜਨਾਨੀ ਜਨਾਨੀ ਦੀ ਗੱਲ ਤੇ ਗੱਲ ਕਰਦੇ। ਸਾਲੇ ਮੈਨੂੰ ਆਹ ਦੱਸ, ਪਿੱਛੇ ਤੇਰੀ ਆਵਾਜ਼ਾਂ ਮਾਰ ਰਹੀ ਨਾ ਜਨਾਨੀ, ਤਿੰਨ ਮਹੀਨੇ ਹੋ ਗਏ ਨਾ, ਤੇਰੀ ਰੰਨ, ਹਰਪ੍ਰੀਤ ਦੀ ਰੰਨ, ਗੁਰਪ੍ਰੀਤ ਉਹ ਖੱਸੀ ਦੀ ਰੰਨ ਕਿੱਥੇ ਨੇ? ਹੈਂ, ਇੱਕ ਠੋਕਦਾ ਹੈ ਤੂੰ ਉਹਨੂੰ ਰਿੰਪਲ ਨੂੰ ਜਨਾਨੀ ਜਨਾਨੀ ਕਰ ਰਿਹਾ ਹੈ, ਤੇਰੀ ਜਨਾਨੀਆਂ ਕਿੱਥੇ ਆ? ਹਰਾਮ ਦਿਓ, ਤੁਸੀਂ ਚਾਰ ਦੋ ਤਿੰਨ ਮਹੀਨਿਆਂ ਤੋਂ ਲਾਈਵ ਬੈਠੇ ਹੋ ਤਾਂ ਚਾਰ ਚਾਰ ਘੰਟੇ, ਤਿੰਨ ਤਿੰਨ ਘੰਟੇ ਸਾਡੇ ਵੱਲੋਂ ਭੈਣ ਚੋਦ ਚਕਲੇ ਤੇ ਬੈਠੋ, ਗੰਦੀ ਮਨਾਲੀ ਦੇ ਕੀੜਿਓ, ਹੈ ਕਿਸੇ ਗਸ਼ਤੀ ਦੇ ਬੱਚਿਓ, ਬਾਜ਼ਾਰ 'ਚ ਬਹਿ ਜਾਓ, ਬਸਤੀ ਜੋਧੇਵਾਲ ਬਹਿ ਜਾ, ਨਹੀਂ ਤਾਂ ਉੱਥੇ ਹੀਰਾ ਮੰਡੀ ਚੱਲ ਜਾ ਨਾਲ ਬਾਰਡਰ ਟੱਪ ਕੇ। ਜਨਾਨੀਆਂ ਕਿੱਥੇ ਤੁਹਾਡੀ? ਕਿਹਦੇ ਸਹਾਰੇ ਛੱਡੀਆਂ? ਕਿਹਦੇ ਥੱਲੇ ਪੈ ਰਹੀਆਂ ਤੁਹਾਡੀ ਜਨਾਨੀਆਂ? ਖੱਸੀਓ, ਜਨਾਨੀ ਜਨਾਨੀ ਕਹਿ ਰਿਹਾ ਉਹਨੂੰ ਰਿੰਪਲ ਨੂੰ। ਭੈਣ ਚੋਦ, ਹੋਰ ਕੀ ਕਹਿੰਦਾ ਸੀਗਾ? ਹੋਰ ਮਹਿਕਪ੍ਰੀਤ ਵਾਲੀ ਗੱਲ ਕਹੀ ਸੀ ਇਹਨੇ ਕਿ ਮਹਿਕਪ੍ਰੀਤ ਦੇ ਉੱਤੇ ਅਹ, ਚੱਲਿਆ ਵਾ ਰਿੰਪਲ, ਜਾਂ ਇਹਨੇ ਰਿੰਪਲ ਨੇ ਕਿਹੜਾ ਕਿਸੇ ਪੰਜਾਬ ਦੇ ਮੁੱਦੇ ਦੇ ਉੱਤੇ ਗੱਲ ਕੀਤੀ, ਏਦਾਂ ਦੀ ਵੀ ਕੋਈ ਗੱਲ ਕੀਤੀ ਸੀਗੀ ਕਿਤੇ, ਹਨਾ? ਤੇ ਮੈਂ ਪੁੱਛਾਂਗੀ ਹਰਾਮ ਦਿਆ, ਰਿੰਪਲ ਨੇ ਕੋਈ ਨਾਰਾ ਲਾਇਆ? ਰਿੰਪਲ ਕੀ ਝੰਡਾ ਲਹਿਰਾਂਦਾ ਫਿਰਦਾ ਕਿ ਮੈਂ ਪੰਜਾਬ ਦਾ ਸੇਵਕ ਹਾਂ, ਮੈਂ ਪੰਜਾਬ ਦਾ ਰਖਵਾਲਾ ਹਾਂ? ਤੇਰੀ ਤਰ੍ਹਾਂ ਜਿੱਦਾਂ ਤੂੰ ਆਪ ਦਾ ਖਜੂਰ ਦਾ ਕੱਢ ਕੇ ਲੰਨ ਲਾ- ਅਹ ਜਿਹਦਾ ਜਿਹਨੂੰ ਤੂੰ ਲੰਨ ਕਹਿੰਦਾ, ਖਜੂਰ ਦਾ ਨਾਮ ਤੂੰ ਲੰਨ ਰੱਖਿਆ, ਨਿੱਕੀ ਜਿਹੀ ਤੋਤੋ ਦਾ ਨਾਮ ਹੈ, ਫੁੱਲੋ ਦਾ ਨਾਮ ਹੈ, ਹੈਂ, ਉਹਦਾ ਤੂੰ ਰੱਖਿਆ ਲੰਨ, ਹੈਗਾ ਉਹ ਖਜੂਰ ਹੈ, ਹੈਂ, ਉਹਨੂੰ ਕੱਢ ਕੇ ਲਹਿਰਾਂਦਾ ਫਿਰਦਾ ਏ ਮੈਂ ਪੰਜਾਬ ਦਾ ਸੇਵਕ ਮੈਂ। ਉਹ ਰਿੰਪਲ ਨੇ ਕਿੱਥੇ ਕਿਹਾ ਕਿ ਮੈਂ ਪੰਜਾਬ ਨੂੰ ਬਚਾਉਣਾ, ਮੈਂ ਪੰਜਾਬ ਦਾ ਸੇਵਕ ਹਾਂ? ਕਿੱਥੇ ਗਿਆ ਉਹਨੇ? ਜਿਹੜਾ ਬੰਦਾ ਚੁੱਪਚਾਪ ਆਪਣੇ ਕੰਮ ਤੋਂ ਮਤਲਬ ਰੱਖ ਰਿਹਾ, ਯੂਟਿਊਬ ਨੂੰ ਯੂਟਿਊਬ ਦੀ ਤਰ੍ਹਾਂ ਹੀ ਲੈ ਰਿਹਾ ਹੈ, ਤੂੰ ਉਹਨੂੰ ਕਿਵੇਂ ਕਹਿ ਸਕਦਾ ਹੈ? ਕੋਈ ਵੀ ਕਿਵੇਂ ਕਹਿ ਸਕਦਾ ਹੈ ਅੰਨਾ ਹਾਂ ਢਿਮਕਣਾ ਹਾਂ? ਅਰੇ ਬਈ, ਕੰਮ ਤੋਂ ਕੰਮ ਰੱਖੋ, ਤੁਹਾਡੇ ਵਰਗਾ ਦਿਮਾਗ ਖਰਾਬ ਨਹੀਂ ਹੋਇਆ ਸਾਡਾ। ਜਿੱਥੇ ਸਾਨੂੰ ਲੱਗੇਗਾ ਬੋਲਣਾ, ਅਸੀਂ ਬੋਲਾਂਗੇ। ਸਾਡਾ ਚੈਨਲ, ਚਾਹੇ ਮੈਂ ਭੈਣ ਚੋ ਤੇਰੀ ਪੂਰੇ ਸਾਲ ਗੰਢ ਮਾਰਾਂ, ਤੇਰੀ ਮੈਂ ਗੰਢ ਖੋਲ ਕੇ ਰੱਖਾਂ ਪੂਰੇ ਸਾਲ, ਫੁੱਦੀਆਂ ਹੋਣ ਦਾ ਸਾਲਾ ਹੈ। ਉਹ ਨੇ ਨੇ ਹੁਣ ਮੁਸ਼ਕੀ ਦੇ ਉੱਤੇ ਹਾਂ, ਫੁੱਦੀ ਦੇ ਤੇਰੀ ਤੇਰੀ ਗੰਢ ਦਾ ਚੜਨਾ ਹੁਣ ਸਾਲਿਆ। ਹਾਂ ਮੁਸ਼ਕੀ ਦੇ, ਚੱਲ ਪਹਿਲੇ ਮੁਸ਼ਕੀ ਦਾ ਕੰਡਾ ਕੱਢਦੇ ਆ। ਹੈ ਮੁਸ਼ਕੀ ਮੁਸ਼ਕੀ ਮਹਿਕ ਦੇ ਉੱਤੇ ਚੱਲਿਆ, ਮਹਿਕ ਦੇ ਉੱਤੇ ਵੀਡੀਓ ਪਾਉਂਦਾ ਰਿਹਾ, ਮਹਿਕ ਨੇ ਤੈਨੂੰ ਗਾਲਾਂ ਕੱਢੀਆਂ, ਫਲਾਣਾ ਕੱਢਿਆ। ਹਾਂ, ਉਹਦਾ ਚੈਨਲ ਉਹ ਜਿੱਥੇ ਮਰਜ਼ੀ ਵੀਡੀਓ ਪਾਵੇ, ਤੂੰ ਭੈਣ ਦੇ ਲੋੜੇ ਤੂੰ ਇੱਥੇ ਬੁੰਡ ਮਰਾਣੀ ਹੈ? ਤੂੰ ਇੱਥੇ ਕੀ ਕਰਨਾ ਹੈ? ਹੈਂ?
ਉਹਦਾ ਚੈਨਲ ਜੋ ਮਰਜ਼ੀ ਕਰੇ, ਤੇਰਾ ਚੈਨਲ ਤੂੰ ਜਿੱਥੇ ਮਰਜ਼ੀ ਬੁੰਡ ਮਰਾ, ਮੇਰਾ ਚੈਨਲ ਮੈਂ ਜਿੱਥੇ ਮਰਜ਼ੀ ਜਿਹਦੀ ਮਰਜ਼ੀ ਬੁੰਡ ਮਾਰਾਂ। ਹਰ ਕਿਸੇ ਦੀ ਆਪਣੀ ਮਰਜ਼ੀ, ਜਿਹਨੇ ਬਣਾਉਣਾ, ਜਿਹਦੇ ਉੱਤੇ ਬਣਾਉਣੀ ਹੈ ਵੀਡੀਓ ਬਣਾਵੇ ਨਾ ਬਣਾਵੇ, ਉਹਦਾ ਡਿਸੀਜਨ ਹੈ। ਤੂੰ ਵਿੱਚੋਂ ਕੀ ਲੈਣਾ ਗਾਂਡੂਆ, ਦੱਲਿਆ ਵਿੱਚ ਲਿਆ ਹੈ, ਤੂੰ ਕੀ ਵਿੱਚੋਂ ਅੰਬ ਲੈਣੇ ਗਾਂਡਿਆ? ਭੈਣ ਚੋਦ ਮੁਸ਼ਕੀ ਤੇ ਵੀਡੀਓ ਬਣਾ, ਤੂੰ ਮਰਾ ਲਾ ਬੁੰਡ, ਤੂੰ ਚੱਟ ਲਾ ਉਹਦਾ ਪੋਸੜਾ ਫੁੱਦਾ ਹੈ। ਮੈਂ ਮੁਸ਼ਕੀ ਮੁਸ਼ਕਪ੍ਰੀਤ ਮਹਿਕਪ੍ਰੀਤ ਤੂੰ ਬਣਾ ਜੋ ਮਰਜ਼ੀ ਕਰ, ਮੈਂ ਤੇਰੇ ਨਾਲ ਆ। ਚੱਟ ਲਾ ਫੁੱਦਾ ਉਹਦਾ ਵੀ ਤੇ ਉਹਦੀ ਮਾਂ ਦਾ ਵੀ ਤੇ ਉਹਦੇ ਪੂਰੇ ਟੱਬਰ ਦਾ ਜਿਹੜੇ ਬਚ ਗਏ ਆ। ਮੁਸ਼ਕੀ ਇਹ ਔਕਾਤ ਹੈ, ਅਸਲੀ ਔਕਾਤ ਰੋਮੀ ਦੀ ਇਹ ਵਾ, ਇਹਦਾ ਇਹ ਵਾਲਾ ਬਿਆਨ ਹੈ ਜਿਹ 'ਚ ਆਹ ਕਹਿੰਦਾ ਫਿਰਦਾ। ਹੋਰ ਇਹਨੇ ਦੂਜੀ ਕੀ ਕਹੀ ਹੈ ਗੱਲ, ਅਹ ਹੋਰ ਕੀ ਕਿਹਾ ਸੀ, ਪੰਜਾਬ ਦੇ ਮੁੱਦਿਆਂ ਤੇ ਨਹੀਂ ਬੋਲਦਾ ਇਹ ਰਿੰਪਲ, ਨਹੀਂ ਬੋਲਣਾ। ਰਿੰਪਲ ਕੀ ਇੱਥੇ ਝੰਡਾ ਲਹਿਰਾਉਂਦਾ ਫਿਰਦਾ ਹੈ ਕਿ ਮੈਂ ਪੰਜਾਬ ਦਾ ਰਾਖੀ ਹਾਂ, ਮੈਂ ਪੰਜਾਬ ਦਾ ਸੇਵਕ ਹਾਂ, ਮੈਂ ਪੰਜਾਬ ਦੇ ਲਈ ਇਹ ਕਰਾਂਗਾ ਉਹ ਕਰਾਂਗਾ। ਉਹ ਤਾਂ ਤੂੰ ਬੁੰਡ ਮਰਾਨਾ ਹੈ, ਹੈਂ? ਤੂੰ ਭੈਣ ਚੋਦਾ ਆਪਣਾ ਨਿੱਕੀ ਜਿਹੀ ਲੁੱਲੀ ਲੈ ਕੇ ਦੌੜਿਆ ਹੁੰਦਾ ਹਰ ਪਾਸੇ, ਮੈਂ ਇਹ ਮੈਂ ਉਹ ਮੈਂ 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 ਇਹ ਓ ਹੋ ਹੋ ਹੋ, ਕੁੱਤੇ ਦੀ ਤਰ੍ਹਾਂ ਦਾ ਤੂੰ ਗਲੀ ਗਲੀ ਭੌਂਕਦਾ ਫਿਰਦਾ, ਸੇਵਕ ਆ ਮੈਂ ਪੰਜਾਬ ਦਾ, ਮੈਂ ਪੰਜਾਬ ਦਾ ਭਲਾ ਕਰਨਾ ਫਲਾਣਾ। ਆਪਾਂ ਤਾਂ ਨਹੀਂ ਕਿਤੇ ਕੀਤਾ ਨਾ। ਮੈਂ ਕਿਹਾ ਕਿ ਬਈ ਮੈਂ ਮੂੰਹ ਨਹੀਂ ਕੋਈ ਕੋਈ ਸੁਧਾਰ ਸੁਧੂਰ ਕਰ ਰਹੀ, ਮੈਨੂੰ ਜਿਹੜੀ ਚੀਜ਼ ਬੁਰੀ ਲੱਗੀ ਮੈਂ ਉੱਤੇ ਬੋਲਣਾ ਹੈ, ਮੇਰਾ ਹੱਕ ਬਣਦਾ ਹੈ। ਰਿੰਪਲ ਦੀ ਮਰਜ਼ੀ, ਰਿੰਪਲ ਨੇ ਬੋਲਣਾ ਨਹੀਂ ਬੋਲਣਾ, ਮੇਰੀ ਮਰਜ਼ੀ, ਮੈਂ ਨਹੀਂ ਬੋਲਣਾ ਕਿਸੇ ਵੀ ਮੁੱਦੇ ਦੇ ਉੱਤੇ। ਤੂੰ ਕੀ ਵਿੱਚ ਬੁੰਡ ਮਰਾਣੀ ਭੈਣ ਦੇ ਲੋੜਿਆ ਹੈ? ਫੁੱਦੀਆਂ ਹੋਣ ਦਾ ਸਾਲਾ ਇੱਥੇ ਲੱਗਾ ਪੰਜਾਬ ਦੇ ਮੁੱਦਿਆਂ ਤੇ ਨਹੀਂ ਬੋਲਦਾ। ਤੂੰ ਫੁੱਦੀ ਹੋਣ ਦੇ, ਤੇਰੇ ਵਰਗੇ ਦਗੜ ਦੱਲੇ ਨਹੀਂ ਐ, ਤੇਰੇ ਵਰਗੇ ਹਰਾਮ ਦੇ ਬੀਜ ਨਹੀਂ ਹੈਗੇ ਕੁੱਤੀ ਦਿਆ। ਹੋਰ ਤੂੰ ਕੀ ਬਕਵਾਸ ਕੀਤੀ ਸੀਗੀ ਇਹਨੇ? ਹੋਰ ਕੀ ਗੱਲ ਕੀਤੀ ਸੀਗੀ? ਦੋ ਕੁ ਗੱਲਾਂ ਹੋਰ ਕੀਤੀਆਂ ਸੀਗੀਆਂ। ਹੈਂ, ਇੱਕ ਮਿੰਟ ਸੁਣ ਲਈਏ ਕੀ ਕਹਿੰਦਾ ਇੱਕ ਵਾਰੀ।
ਆਪ ਹੀ ਆ ਕੇ ਨਾ ਛੱਡੀ ਵੀ ਆਪੇ ਹੀ ਆਪਣੀ ਭੈਣ। ਵੇਖੋ, ਐਡੇ ਦੱਲੇ ਨੇ, ਆਪਣੀਆਂ ਭੈਣਾਂ ਨੂੰ ਛੱਡ ਦਿੰਦੇ ਲੋਕਾਂ ਪਿੱਛੇ ਵੀ ਜਾਓ ਇਹਨੂੰ ਪੁੱਛੋ ਵੀ ਕੋ ਚਾਹੀਦਾ, ਇਹਨੂੰ ਪੁੱਛੀ ਜੈਕਟ ਚਾਹੀਦੀ ਹੈ, ਇਹਨੂੰ ਪੁੱਛ ਬੂਟ ਚਾਹੀਦੇ। ਐਡੀ ਤੇਰੀ ਭੈਣ ਵਿਹਲੀ ਹੈ।
ਤੇਰੀ ਭੈਣ ਵੀ ਵਿਹਲੀ ਐ ਕੂਸਿਆ, ਤੇਰੀ ਧੀ ਵੀ ਵਿਹਲੀ ਐ, ਆਪ ਛੱਡੀ ਐ ਭੈਣ ਭੈਣ ਭੈਣ। ਆ ਆ ਭਰਾ ਵਾ ਇਹ ਭੈਣ ਦੇ ਲੋੜੇ, ਆ ਭਰਾ ਹੁੰਦੇ ਨੇ ਅੱਜ ਕੱਲ ਹੈ? ਇਹ ਭਰਾ ਵਾ ਇਹ ਸਬਸਕ੍ਰਾਈਬਰਾਂ ਤੋਂ ਪਤਾ ਨਹੀਂ ਕੀ ਕੀ ਮੰਗਦਾ ਫਿਰਦਾ। ਤੁਸੀਂ ਤਾਂ ਸਾਰੇ ਗੱਲ ਕਰਦੇ ਕਿ ਹਾਂ ਸਬਸਕ੍ਰਾਈਬਰਾਂ ਤੋਂ ਕੀ ਕਹਿੰਦੇ ਆ ਪੈਸੇ ਮੰਗ ਲਏ। ਇਹ ਤਾਂ ਹਰਾਮ ਦਾ ਰਖੇਲ ਵੀ ਬਣਾ ਕੇ ਬੈਠਾ ਹੋਇਆ, ਇਹ ਰਖੇਲ ਬਣਾ ਕੇ ਰੱਖਿਆ ਤੇ ਇਹਨੇ ਪਤਾ ਨਹੀਂ ਕੀ ਤੋਂ ਕੀ ਕੀਤਾ ਹੋਇਆ। ਗਾਹੇ ਕਠੋਕਦੇ ਕਿ ਮਰਦ, ਤੂੰ ਮਰਦ ਹੈ? ਤੇਰੀ ਮੈਂ ਬਹੁਤ ਇੱਜ਼ਤ ਕੀਤੀ, ਚਾਰ ਸਾਲ ਹਰ ਪਾਸੇ ਤੇਰੇ ਹੱਕ ਦੀ ਗੱਲ ਕੀਤੀ ਕਿਉਂਕਿ ਤੂੰ ਸਹੀ ਸੀ। ਜਿਸ ਜਗ੍ਹਾ ਤੇ ਤੂੰ ਸਹੀ ਸੀ ਤਾਂ ਉਹ ਸਹੀ ਸੀ, ਰਿਸਪੈਕਟ ਕਰਦੀ ਸੀ ਤੇਰੀ ਕਿ ਨਹੀਂ ਯਾਰ ਇਹ ਬੰਦਾ ਹੈਲਥ ਨੂੰ ਲੈ ਕੇ ਬਹੁਤ ਕੌਨਸ਼ੀਅਸ ਹੈਗਾ, ਆਪਣੀ ਹੈਲਥ ਬਣਾ ਕੇ ਰੱਖੀ ਨੇ ਬੰਦੇ। ਕਿਉਂਕਿ ਮੈਨੂੰ ਪਤਾ ਹੈ ਜਿਮ 'ਚ ਜਾ ਕੇ ਖਾਲੀ ਦੋ ਚਾਰ ਡੰਬਲ ਚੱਕਣ ਨਾਲ ਕੋਈ ਬੋਡੀ ਨਹੀਂ ਬਣਦੀ, ਕਿੰਨੀ ਮਿਹਨਤ ਲੱਗਦੀ ਹੈ ਬੋਡੀ ਬਣਾਉਣ 'ਚ। ਤੂੰ ਤਾਂ ਭੈਣ ਚੋਦਾ ਸਾਰਾ ਮਿੱਟੀ ਕਰਤਾ। ਇੱਕ ਤਾਂ ਸਰੀਰ ਦਾ ਤਾਂ ਸਤਿਆਨਾਸ਼ ਮਾਰਿਆ ਹੀ ਮਾਰਿਆ, ਭੈਣ ਚੋ ਜਿਹੜੀ ਤੇਰੀ ਦੋ ਟਕੇ ਦੀ ਇੱਜ਼ਤ ਸੀ ਨਾ ਉਹ ਉਹਦੀ ਵੀ ਮਾਂ ਚੋਦ ਕੇ ਰੱਖਤੀ ਆਪ। ਇਹਨੂੰ ਕਹਿੰਦੇ ਆ ਆਪਣੀ ਗਾਣ 'ਚ ਆਪ ਦਾ ਹੀ ਲੁੱਲ ਮਾਰ ਲੈਣਾ, ਘੁਮਾ ਕੇ ਮੋੜ ਕੇ ਗਾਣ 'ਚ ਲੈ ਲੈਣਾ।
ਹੈ ਸਾਲਿਆ ਜੁੰਡੀ ਜੀ ਵਾਲਿਆ, ਪਿੱਛੇ ਜੁੰਡੀ ਜੀ ਰੱਖ ਲੈਣਾ ਨਾ ਸਾਲਿਆ, ਤੇਰਾ ਪਤਾ ਲੱਗਦਾ ਵੀ ਤੂੰ ਘੈਂ ਚ ਜਨਾਨੀ ਹੈ ਜਾਂ ਕੀ ਹੈ ਤੂੰ।
ਤੇਰਾ ਤਾਂ ਪਤਾ ਹੈ ਨਾ, ਤੂੰ ਖੱਸੀ ਆਇਆ, ਤਾਈਓ ਤੇਰੀ ਜਨਾਨੀ ਤੇਰੇ ਤੇਰੀ ਨਿੱਕੀ ਲੁਲੀ ਛੁਹਾਰਾ ਜਿਹਾ ਛੱਡ ਕੇ ਭੈਣ ਚੋ ਕਿਸੇ ਹੋਰ ਤੇਰੇ ਯਾਰ ਦੋਸਤ ਦੇ ਟੋਪੇ ਤੇ ਬਹਿ ਗਈ ਸੀਗੀ, ਲੰਨ ਤੇ ਚੜ ਗਈ ਸੀਗੀ। ਹੈ ਤੇਰੇ ਪੱਲੇ ਸੀਗਾ ਹੀ ਨਹੀਂ ਕੱਖ, ਤਾਈਓ ਤਾਂ ਤੈਨੂੰ ਛੱਡ ਕੇ ਗਈ ਹੈ, ਤਾਈਓ ਤਾਂ ਤੇਰੀ ਬੁੰਡ ਤੇ ਲੱਤ ਮਾਰ ਕੇ ਗਈ ਹੈ, ਤਾਈਓ ਤਾਂ ਦੂਜਾ ਅਫੇਅਰ ਕਰ ਲਿਆ ਤੇਰੇ ਹੁੰਦੇ ਹੋਏ। ਤੂੰ ਵਰਦਾ ਵੱਡਾ ਮਰਦ ਕਹਾਂਦਾ, ਇਹ ਮਰਦ ਹੈ ਭੈਣ ਚੋਦ, ਇਹ ਦੱਲੀ ਦਾ ਬੱਚਾ ਮਰਦ ਹੈਗਾ ਭੈਣ ਦਾ ਲਾਵਿਆ। ਕਿਸੇ ਹੈਂਡੀਕੈਪ ਅਪਾਹਿਜ ਬੰਦਿਆਂ ਦੇ ਘਰ ਜਾ ਕੇ ਉੱਥੇ ਦਾਦਾਗਿਰੀ ਕਰਨਾ ਹੈ, ਗੈਂਗਸਟਰ ਬਣਨਾ, ਉੱਥੇ ਤੂੰ ਮਰਦ ਹੈ। ਇਹ ਮਰਦ ਹੈ, ਮਰਦ ਵੱਡਾ ਭੈਣ ਚੋਦ ਆ ਮਰਦ ਹੈ। ਕਿਸੇ ਗੇ ਬੰਦੇ ਨੂੰ ਜਾ ਕੇ ਜ਼ੋਰ ਅਜਮਾਇਸ਼ ਦਿਖਾਣਾ, ਗਰੁੱਪ ਲੈ ਜਾ ਕੇ, ਗਾਂਡੂਆਂ ਦਾ ਗਰੁੱਪ ਲੈ ਜਾ ਕੇ, ਵਾਹ ਇਹ ਮਰਦ ਹੈ, ਥੂ ਤੇਰੇ ਤੇ। ਕਿਸੇ ਐਸੇ ਕਪਲ ਦੇ ਘਰ ਜਾਣਾ ਜਿਹਦੇ ਹਜੇ ਹਜੇ ਮੌਤ ਹੋਈ, ਉੱਥੇ ਜਾ ਕੇ ਸਿਆਪੇ ਕਰਨੇ, ਇਹ ਮਰਦ ਹੈ, ਥੂ ਤੇਰੇ ਤੇ। ਇਹ ਇਹ ਮਰਦ ਹੈ, ਮਰਦ ਹੈ ਫੁੱਦੀ ਆਉਣ ਦਾ ਹੈ। ਮਹਿਕਪ੍ਰੀਤ ਜਦ ਸੀਗੀ ਉੱਥੇ ਪੂਰਾ ਸਾਲ ਲੰਘ ਗਿਆ, ਤੂੰ ਉੱਥੇ ਕਿਉਂ ਨਹੀਂ ਬੁੰਡ ਮਰਾਣ ਗਿਆ, ਉੱਥੇ ਕਿਉਂ ਨਹੀਂ ਗਿਆ ਹੈ? ਉਸ ਤੋਂ ਬਾਅਦ ਚਲਾ ਗਿਆ ਜਿੱਥੇ ਮਤਲਬ ਉਹ ਜਾ ਚੁੱਕੀ ਸੀਗੀ ਹੈ ਉਹਦੇ ਕੁਆਟਰ 'ਚ, ਉੱਥੇ ਕੀ ਲੰਨ ਕਸਾਣ ਗਿਆ ਸੀ, ਉੱਥੇ ਕਿਹੜੀ ਬੁੰਡ ਮਰਾਣ ਗਿਆ ਸੀਗਾ ਹੈ? ਉੱਥੇ ਉਹਦੀ ਮਹਿ ਮਹਿਕ ਦਾ ਮੂਤ ਦਾ ਸੁੰਘਣ ਦਾ ਲੈਣ ਗਿਆ ਸੀਗਾ, ਮੂੰਹ ਤੇ ਸੁੰਘ ਜਾ ਕੇ ਨਾਲੀਆਂ 'ਚ ਜਾ ਕੇ ਨਾਕਾ ਮਾਰਾਂ, ਉਹ ਨਾਲ ਉਹ ਲੋੜਾ ਲੈ ਕੇ ਗਿਆ ਸੀ ਨਾਲ ਆਪਣੇ, ਭੈਣ ਦਾ ਲੌੜਾ ਸਾਲਾ।
ਨਾ ਤੇਰੇ ਸਾਲੀ ਪੂਰੀ ਦਾੜੀ ਆਂਦੀ, ਨਾ ਤੇਰੇ ਪੂਰੇ ਸਾਲੇ ਗੁੱਤ ਕਰ ਲਿਆ ਕਰ।
ਤੇ ਤੇਰੇ ਆਂਦਾ ਆ ਅਵਾੜ ਲਾ ਆਪਦੇ ਭੋਸੜੇ 'ਚ, ਤੇਰੀ ਬੁੰਡ 'ਚ ਵੀ ਬਾਲ ਹੋਣੇ ਏਡੇ ਏਡੇ ਕਿਲੋ ਕਿਲੋ, ਕੂਸਾ ਸਾਲਾ।
ਕਰ ਸਿੱਧਾ। ਤੈਨੂੰ ਤੇ ਸਾਲੇ ਜੇ ਕੋਈ ਫੋਨ ਵੀ ਕਰਦੇ ਤੂੰ ਤਾਂ ਰਿਕਾਰਡ ਕਰਕੇ ਬਹਿ ਨਾ ਨਾਲ ਹੀ ਕੱਲ
ਤੂੰ ਤਾਂ ਜਿਵੇਂ ਕਰਦਾ ਨਹੀਂ ਨਾ ਰਿਕਾਰਡ, ਤੂੰ ਤਾਂ ਬੜਾ ਦੁੱਧ ਦਾ ਧੁਲਿਆ ਨਾ ਫੁੱਦੀ ਹੋਣ ਦੇ ਹੈ, ਲੰਨ ਚੁੰਗ ਬੰਦਾ ਸਾਲਾ ਟੋਪਾ ਆ। ਤੂੰ ਰਿਕਾਰਡ ਕਰ ਲੈਣਾ, ਤੂੰ ਰਿਕਾਰਡ ਕਰ ਲੈ ਭੈਣ ਚੋਦੋ, ਕਿਹੜਾ ਐਸਾ ਬੰਦਾ ਜਿਹੜਾ ਨਹੀਂ ਰਿਕਾਰਡ ਕਰਦਾ? ਲੰਨ ਲੈਣੀ ਦਾ ਤੇਰੇ ਵਰਗੇ ਦਗੜ ਦੱਲਿਆਂ ਦੀ ਕਾਲ ਰਿਕਾਰਡ ਕਰਨੀ ਪੈਂਦੀ ਹੈ, ਤੇਰੇ ਵਰਗੇ ਦੀ ਕਰਤੂਤਾਂ ਰਿਕਾਰਡ ਕਰਨੀ ਪੈਂਦੀ ਹੈ, ਕਿਉਂਕਿ ਜਿਹੜੇ ਭੈਣ ਚੋਦ ਆਪਦੇ ਜੰਮੀ ਹੋਈ ਔਲਾਦ ਦੇ ਨਹੀਂ ਹੋਏ, ਜਿਹੜੇ ਆਪਦੀ ਜੰਮੀ ਹੋਈ ਔਲਾਦ ਨੂੰ ਨਿੰਦਦੇ ਪਏ ਆ, ਮੇਰੀ ਤਾਂ ਹੈ ਨਹੀਂ, ਮੈਨੂੰ ਤਾਂ ਚਾਹੀਦੀ ਨਹੀਂ, ਮੇਰੀ ਕੁੜੀ ਨਾ ਹੋਵੇ, ਮੇਰੇ ਫਲਾਣਾ ਨਾ ਹੋਵੇ, ਫੁੱਦੀ ਦੇ ਆ ਤੇਰੇ ਇੱਕ ਭੈਣ ਚੋ ਚੂਚਾ ਵੀ ਨਿਕਲ ਆਵੇ ਤਾਂ ਕਹਦੇ ਐਸੀ ਰੱਬ ਦੀ ਤੇਰੇ ਚਪੇੜ ਪੈਣੀ ਹੈ ਖਸੀਆ।
ਤੇਰੀ ਮਾਂ ਵੀ ਤੁਹਾਨੂੰ ਫੋਨ ਕਰਦੀ ਹੋਏਗੀ ਨਾ, ਤੂੰ ਉਹ ਵੀ ਰਿਕਾਰਡ ਕਰ ਲਿਆ।
ਤੇਰੀ ਮਾਂ ਕਰਦੀ ਹੈ, ਹਾਂ ਤੇਰੀ ਮਾਂ ਕਰਦੀ ਹੈ ਭੈਣ ਚੋਦ, ਤੇਰੀ ਮਾਂ ਗੰਦੀਆਂ ਆਵਾਜ਼ਾਂ ਕੱਢਦੀ ਹੈ ਸਾਨੂੰ, ਹੈਂ ਕੱਢਦੀ ਗੰਦੀ ਆਵਾਜ਼ਾਂ, ਹਾਏ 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 ਏਦਾਂ ਏਦਾਂ ਤਾਂ ਗੰਦੀਆਂ ਆਵਾਜ਼ਾਂ ਕੱਢਦੀ ਹੈ, ਫੁੱਦੀਆਂ ਹੋਣ ਦੇ ਆ ਤੇਰੀ ਮਾਂ, ਤੇਰੀ ਮਾਂ ਆਦੀ ਸੁਨੀਲ ਕੁਮਾਰ ਅਤਰੀ ਦੀ ਮਾਂ ਕਰਦੀ ਹੈ ਫੋਨ ਤੇ ਕਰਦੀ ਹੈ ਫੁੱਦੇ 'ਚ ਉਂਗਲ ਲੈਂਦੀ ਹੈ।
ਤੇਰੀ ਤੇਰੀ ਔਕਾਤ ਹੀ ਨਹੀਂ ਮੈਂ ਸਮਝਦਾ ਪਹਿਲੀ ਗੱਲ।
ਤੇਰੀ ਹੈ ਔਕਾਤ ਨਾ, ਤੇਰੀ ਹੈ ਫੁੱਦੀ ਹੋਣ ਦੇ ਆ, ਕਿਸੇ ਗਸ਼ਤੀ ਮਾਂ ਦੇ ਜੰਮਿਆ, ਤੇਰੀ ਹੈ ਔਕਾਤ ਜਿਹੜੀ ਤੂੰ ਉੱਥੇ ਬਕਵਾਸ ਕਰ, ਤੇਰੀ ਮਾਂ ਕਾਹਤੋਂ ਨਹੀਂ ਛੱਡਦਾ, ਤੇਰੀ ਮਾਂ ਕਾਹਤੋਂ ਨਹੀਂ ਛੱਡਦਾ, ਹੈ ਫੁੱਦੀ ਹੋਣ ਦਾ ਸਾਲਾ ਲੁੱਲ ਲੈਣੀ ਦਾ।
ਕੀ ਔਕਾਤ ਕਿ ਤੇਰੀ ਕੀ ਔਕਾਤ ਹੈ ਦੱਸ? ਔਕਾਤ ਦਾ ਕੀ ਮਤਲਬ ਹੈ? ਘਰ ਪਰਿਵਾਰ ਉਹਨੇ ਸਾਂਭੇ, ਇੱਜ਼ਤ ਮਾਨ ਦੇ ਨਾਲ ਉਹ ਰਹਿ ਰਿਹਾ ਘਰ ਦੇ ਵਿੱਚ। ਤੂੰ ਕੀ ਆ ਸਾਲੇ? ਆਪਣੀ ਮਾਂ ਤੂੰ ਛੱਡਤੀ ਹੈ, ਘਰ ਬਾਰ ਤੂੰ ਆਪਣਾ ਛੱਡਤਾ ਉਹ ਇੱਕ ਰਖੇਲ ਦੇ ਕਰਕੇ। ਰਖੇਲ ਵੀ ਕਾਹਦੀ, ਸਬਸਕ੍ਰਾਈਬਰ ਤੇਰੀ ਫੁੱਦੀ ਦੇ ਆ। ਇਹ ਇਹ ਫੁੱਦੀਆਂ ਮੰਗਦਾ ਫਿਰਦਾ ਸਬਸਕ੍ਰਾਈਬਰਾਂ ਤੋਂ। ਇਹ ਮੰਗਦਾ ਕਿਸੇ ਅਹ, ਪ- ਕੀ ਕਹਿੰਦੇ ਆ, ਨੰਬਰ। ਮੈਂ ਦਿਖਾਣੀ ਇਹਦੇ ਭੈਣ ਦਾ ਛੋਲਾ, ਇਹਦੀ ਦਾ ਮਾਂ ਦਾ ਮਾਰਿਆ, ਇਹਦੀ ਮਾਂ ਦਾ ਛੋਲਾ ਕੁੱਤੀ ਦਿਆ। ਇਹ ਦੱਸਦੀ ਔਕਾਤ ਇਹਦੀ। ਮੇਰੇ ਖਿਆਲ ਮੈਂ ਦਿਖਾ ਦਿੱਤਾ ਕਿ ਨਹੀਂ ਦਿਖਾ ਦਿੱਤਾ? ਇਹ ਇੱਥੇ ਬੁੰਡ ਮਰਾਂਦਾ ਫਿਰਦਾ। ਨਾਈਸ ਵੀਡੀਓ, ਨੰਬਰ ਦੇ ਦੋ। ਇਹ ਜਦੋਂ ਨੇ ਮਨਾ ਕਰਤਾ, ਅਰਜੈਂਟ ਹੈ। ਹੈ ਅਰਜੈਂਟ ਕਾਹਦਾ ਤੈਨੂੰ ਫੁੱਦੀ ਦੇ ਭੈਣ ਦਾ ਛੋਲਾ ਤੇਰੀ ਦਾ ਮਾਰਿਆ ਲੰਨ ਲੈਣੀ ਦਾ। ਆਹ ਦੇਖੋ, ਆ ਰਹੀ ਆ ਡੋਨੇਸ਼ਨ, ਆ ਗਈ ਹੱਥਾਂ ਦੇ ਵਿੱਚ। ਇਹ ਵਾ ਡੋਨੇਸ਼ਨ, ਇਹ ਵਾ ਸੁਪਰ ਚੈਟ ਜਿਹੜੀ ਇਹਨੇ ਕੀਤੀ ਆ ਹੁਣ ਤੱਕ। ਔਕਾਤ ਹੈ ਤੇਰੀ ਸਵਾ ਲੱਖ ਦਾ ਸੋਨਾ ਲੈਣ ਦੀ? ਫੁੱਦੀ ਹੋਣ ਦਾ ਕਿੱਥੋਂ ਤੂੰ ਲੈ ਲਿਆ ਲੋੜੀ ਦੇ ਲੰਨ ਲੈਣੀ ਦਾ ਸਾਲਾ?
ਤੇਰੀ ਔਕਾਤ ਹੀ ਨਹੀਂ ਮੈਂ ਸਮਝਦਾ ਪਹਿਲੀ ਗੱਲ ਕੁਛ।
ਹੂੰ
ਤੇਰੀ ਭੈਣ ਚੋਂ ਇੱਕ ਨੰਬਰ ਦੀ ਕੁੱਤੇ ਖਾਣੀ ਕੀਤੀ, ਤੇਰੀ ਮਾਂ ਭੈਣ ਇੱਕ ਕੀਤੀ ਸੀ।
ਤੇਰੀ ਫੁੱਦੀ ਦਿਆ, ਇਟਲੀ ਵਾਲੇ ਨੇ ਤੇਰੀ ਮਾਂ ਚੋਦ ਕੇ ਨੰਗੀ ਦੌੜਾਈ ਸੀ, ਪਠਾਨਕੋਟ ਤੋਂ ਲੈ ਕੇ ਉਹ ਜੰਮੂ ਤੱਕ ਨੰਗੀ ਦੌੜਾਈ ਸੀ ਨੰਗੀ। ਵਿੱਚ ਤੇਰੀ ਧੀ ਦੌੜਾਈ, ਵਿੱਚ ਤੇਰੀ ਪਹਿਲੀ ਰਨ ਦੌੜਾਈ, ਤੇ ਤੇਰੀ ਇਹ ਦੂਜੀ ਜਿਹੜੀ ਤੂੰ ਰਖੇਲ ਬਰ ਲਿਆ ਕੇ ਰੱਖੀ ਆ, ਉਹ ਦੌੜਾਈ ਸੀ ਨੰਗੀ। ਤੇਰੀ ਚੀਕਾਂ ਨਿਕਲੀਆਂ ਸੀ ਉਦੋਂ, ਹਾਈ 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 ਬਚਾ ਲੋ। ਕਦੀ ਕਿਸੇ ਨੂੰ ਫੋਨ ਕਰਦਾ ਸੀ, ਕਦੀ ਅਮ, ਸੁਨੇਹਾ ਲਗਾਉਂਦਾ ਫਿਰਦਾ ਸੀਗਾ ਮੈਨੂੰ ਵੀ, ਹਾਈ ਹਾਈ ਹਾਈ। ਆ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਇਕੱਠ ਕਿ ਹਾਂ ਇਕੱਠੇ ਹੋ ਕੇ ਆਪਾਂ ਇਟਲੀ ਵਾਲੇ ਨੂੰ ਬੋਲੀਏ। ਮੈਂ ਤੇਰੀ ਫੁੱਦੀ ਦਿਆਂ, ਤੇਰੀ ਔਕਾਤ ਹੈ ਇਟਲੀ ਵਾਲੇ ਦੇ ਸਾਹਮਣੇ, ਫਰੈਸ਼ੀ ਦੇ ਅੱਗੇ, ਰਿੰਪਲ ਦੇ ਅੱਗੇ ਹੈ? ਭੈਣ ਚੋਦ ਸਾਲਾ, ਮੇਰਾ ਨਾਮ ਨਹੀਂ ਲਿੱਤਾ, ਲੈ ਲਿਆ ਤੇਰਾ ਨਾਮ ਫੁੱਦੀ ਦਿਆ। ਲੈ ਮਾਂ ਚੁਦਵਾ ਜਾ ਕੇ ਤੂੰ ਇੱਥੇ।
ਮਹਿਕ ਉਹਨੇ ਤੇਰੀ ਕੀ ਔਕਾਤ ਈ ਓਏ?
ਇਹਦਾ ਤੇਰੀ ਔਕਾਤ ਹੈ ਸਾਲੇ? ਦਸ ਹਜ਼ਾਰ ਰੁਪਏ ਮੰਗਦਾ ਫਿਰਦਾ ਭਿਖਾਰੀਆਂ ਦੀ ਤਰ੍ਹਾਂ ਲੰਨ ਲੈਣੀ ਦਾ।
ਇਹ ਵੱਡੀਆਂ ਬੜੇ ਬੜੇ ਵੱਡੇ ਤੂੰ ਵਾਅਦੇ ਕਰ ਲੋਕਾਂ ਨੂੰ ਕਹਿੰਦਾ ਆਪਾਂ ਮਰਦ, ਤੂੰ ਕਿਹੜਾ ਮਰਦ ਆ ਓਏ? ਹੈ ਤੇਰੀ ਮਾਂ ਭੈਣ ਇੱਕ ਕੀਤੀ ਸੀ ਉਹਦੇ। ਮੈਂ ਕਹਿੰਦਾ ਉਹਦੇ ਹੱਕ ਚ ਨਹੀਂ ਹੈਗਾ ਹੁਣ ਤੱਕ, ਪਰ ਹੁਣ ਮੈਂ ਮਹਿਕ ਦੇ ਹੱਕ ਚ ਆ।
ਫੁੱਦਾ ਮਰਾ ਫਿਰ ਜਾ ਕੇ ਹੈ ਗਸ਼ਤੀ ਦੇ ਬੱਚਿਆ। ਤੇਰੀ ਰਨ ਜਿਹੜੀ ਨਾਲ ਖੜੀ ਐ, ਇਹਦਾ ਵੀ ਭੋਸੜਾ ਖੋਲ ਕੇ YouTube ਤੇ ਦਿਖਾ। ਵੈਸੇ ਵੀ ਉਹਦੇ ਛੋਲੇ 'ਚ ਬੜੀ ਖਾਜ ਹੁੰਦੀ ਹੈ ਨਾ, ਜਦ ਤੂੰ ਲਾਈਵ ਬੈਠਾ ਹੁੰਦਾ ਹੈ, ਬੜਾ ਉਹ ਆਪਣਾ ਛੋਲਾ ਖੁਰਕਾਰੀ ਹੁੰਦੀ ਹੈ, ਭੋਸੜਾ ਖੁਰਕਾਰੀ ਹੁੰਦੀ ਹੈ ਦੇਖ ਦੇਖ ਕੇ, ਹਾਏ ਹਾਏ ਹਾਏ, ਮੈਂ YouTube ਤੇ ਆਣਾ, ਮੈਂ ਸੋਸ਼ਲ ਮੀਡੀਆ ਤੇ ਆਣਾ। ਤੇਰੀ ਸਬਸਕ੍ਰਾਈਬਰ ਰਖੇਲ ਨੇ ਹੈ, ਉਹ ਉਹਨੂੰ ਲਿਆ ਦੇ ਫੁੱਦੀ ਦੇ, ਜਿਹਨੂੰ ਮਰਜ਼ੀ ਲਿਆ, ਜਿਹਦਾ ਮਰਜ਼ੀ ਫੋਸੜਾ ਚੱਟ ਤੂੰ ਜਾ ਕੇ। ਇੱਥੇ ਕੀ ਭੌਂਕਦਾ ਫਿਰਦਾ?
ਅੱਜ ਤੋਂ ਬਾਅਦ ਮਹਿਕ ਜੇ ਸੁਣਨ ਦੀ
ਫੁੱਦੀ ਮਰਾਵੇ ਤੇ ਉਹ ਤੇ ਤੇਰੀ ਮਾਂ ਤੇ ਤੇਰੀ ਰਨ ਤੇ ਤੇਰੀ ਰਖੇਲ ਤੇ ਤੇਰਾ ਸਾਰਾ ਟੱਬਰ ਫੁੱਦੀ।
ਤੇ ਰਹੀ ਗੱਲ ਬਾਕੀ ਵੀ ਜੇ ਕੋਈ ਵਹਿਮ ਹੈ ਤੇਰੇ ਮਨ ਚ ਤੇ ਦੱਸ ਦੀ, ਬਾਕੀ ਤੂੰ ਕੱਲੇ ਨੂੰ ਕੱਲੋਂ ਆ ਕੇ ਮਿਲ ਲਾ। ਇੰਨੀ
ਇਹ ਭੈਣ ਚੋ ਇੱਕ ਨਾ ਜਾਓ, ਸਾਲਾ ਬੋਂਡੂ ਹੈਗਾ ਇਹ, ਬੁੰਡ ਭਾਲਦਾ ਹੈ, ਬੁੰਡ ਲੈਣਾ ਜਾਣਦਾ, ਬੁੰਡ ਦੇਣਾ ਜਾਣਦਾ, ਤਾਈਓ ਇਹਦੀ ਰਨ ਛੱਡ ਕੇ ਚਲੇਗੀ। ਔਰ ਇਹ ਆਪਣੀ ਪੂਰੀ ਵੀਡੀਓ 'ਚ ਕੀ ਕਰਦਾ ਫਿਰਦਾ ਸੀਗਾ? ਚੁੰਗਲੋ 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 ਚੁੰਗਲੋ। ਫੁੱਦੀ ਦਿਆ, ਤੂੰ ਬਸ ਇਸੇ ਕੰਮਾਂ 'ਚ ਲੱਗਿਆ ਰਹਿ ਨਾ, ਤਾਈਓ ਤੇਰੀ ਰਨ ਕਿਸੇ ਹੋਰ ਦੇ ਲੰਨ ਤੇ ਚੜ ਗਈ ਤਾਂ ਚਲੀ ਗਈ ਹੈ। ਤੂੰ ਚੁੰਗਣ ਚੁਗਾਨ ਤੇ ਹੀ ਲੱਗਿਆ ਰਹਿ। ਤੇਰੀ ਤੇਰੀ ਆ ਜਿਹੜੀ ਆ ਆ ਤੁਹਾਡੀਆਂ ਜਨਾਨੀਆਂ ਆ, ਜਿਹੜੀਆਂ ਤਿੰਨਾਂ ਦੀ ਜਨਾਨੀਆਂ ਖਸੀਓ ਆ, ਭੱਜ ਭਜਾ ਜਾਣੀ ਆ। ਮੈਨੂੰ ਤਾਂ ਲੱਗਦਾ ਇੱਕ ਦੀ ਤਾਂ ਭੱਜ ਵੀ ਗਈ ਐ, ਉਹ ਢੀਲੇ ਗੇਲੇ ਦੀ।
ਉਹ ਭੈਣ ਚੋ ਤਿੰਨ ਮਹੀਨੇ ਹੋ ਗਏ, ਉਸ ਖੱਸੀ ਦੀ ਜਨਾਨੀ ਦੀ ਕੋਈ ਆਵਾਜ਼ ਨਹੀਂ, ਵਾਸਤਾ ਨਹੀਂ, ਕੁਛ ਨਹੀਂ। ਤੇਰੀ ਤਾਂ ਫੇਰ ਕੂਸੇ ਆ, ਉੱਥੇ ਆਵਾਜ਼ਾਂ ਮਾਰਦੀ ਰਹਿੰਦੀ ਆ, ਆ, ਆ। ਤੂੰ ਭੋਸੜੀ ਦੇ ਇੱਥੇ ਬੈਠਾ ਰਹਿੰਦਾ ਲੈ।
ਗੋਲੀਆਂ 'ਚ। ਜੇ ਕੋਈ ਮਨ 'ਚ ਵਹਿਮ ਆ ਤੇਰੇ ਤਾਂ ਦੱਸ ਦੀ, ਉਹ ਵੀ ਕੱਢ ਲਾਂਗੇ। ਕੱਲੇ ਨੂੰ ਕੱਲਾ ਆ ਕੇ ਮਿਲ ਲਾ। ਐਨੀ ਤੇਰੇ 'ਚ ਹੈ ਦਮ, ਹੈ ਨਾ ਪਾਣੀ ਤੇਰੇ ਥੱਲੇ ਗੋਲੀਆਂ 'ਚ।
ਤੇਰੇ ਹੈ ਗੋਲੀਆਂ ਹੈਂ? ਇੱਥੇ ਤੂੰ ਦਮ ਦੀ ਗੱਲ ਕਰਦਾ, ਤੇਰੇ ਗੋਲੀਆਂ ਹੈ ਤੇ ਟੋਪਾ ਹੀ ਹੈ ਮੇਰਾ। ਓਹੋ ਹੋ, ਸੌਰੀ ਸੌਰੀ, ਤੇਰੇ ਤਾਂ ਚੀਰਾ ਲੱਗਾ ਹੋਇਆ ਭੈਣ ਦੇ ਲੌੜਿਆ। ਦਮ ਤੇਰੀ ਗੋਲੀਆਂ ਜੇ ਲੋੜੀ ਦੇ ਆ, ਤੇਰੇ 'ਚ ਦਮ ਹੁੰਦਾ ਤੇਰੀ ਰਨ ਛੱਡ ਕੇ ਨਾ ਜਾਂਦੀ। ਤੇਰੇ ਤੇ ਦਮ ਹੁੰਦਾ ਤੂੰ ਜਗ੍ਹਾ ਜਗ੍ਹਾ ਬੁੰਡ ਨਾ ਮਰਾ ਰਿਹਾ ਹੁੰਦਾ। ਤੇਰੇ 'ਚ ਦਮ ਹੁੰਦਾ ਤੂੰ ਆਪਦੀ ਮਾਂ ਦੀ ਸੇਵਾ ਕਰ ਰਿਹਾ ਹੁੰਦਾ ਬੁਢਾਪੇ 'ਚ, ਹੈਂ? ਤੇਰੇ 'ਚ ਦਮ ਹੁੰਦਾ ਤੇ ਏਦਾਂ ਰਖੇਲ ਨਾ ਰੱਖਦਾ। ਭੈਣ ਦਾ ਲੌੜਾ, ਤੇਰੇ 'ਚ ਦਮ ਹੁੰਦਾ ਤੇ ਆਪਦੀ ਧੀ ਨੂੰ ਸਾਂਭਦਾ। ਫੁੱਦੀ ਆਉਣ ਦਾ ਸਾਲਾ ਦਮ ਦੀ ਗੱਲ ਕਰਦਾ। ਤੇਰਾ ਦਮ ਕਿੱਥੇ ਸੀ ਉਦੋਂ ਤਿੰਨ ਸਾਲ ਪਹਿਲੇ ਜਦ ਬੁੰਡ ਮਰਾਈ ਸੀਗੀ ਇਟਲੀ ਵਾਲੇ ਹੱਥੋਂ? ਉਦੋਂ ਤਾਂ ਭੈਣ ਚੋ ਬੁੰਡ ਸੁੰਗੜ ਗਈ ਸੀ ਤੇਰੀ। ਤੇਰੀ ਤਾਂ ਤੇਰੇ ਨਾਲ ਜਿਹੜਾ ਖੜਾ ਸੀਗਾ ਤੇਰਾ ਉਹ ਢੀਲਾ ਕੇਲਾ ਜਿਹਾ, ਸਾਰਿਆਂ ਨੂੰ ਲੱਗਦਾ ਕਿ ਹਾਂ, ਸਾਰਿਆਂ ਨੂੰ ਇੱਕ ਹੋਰ ਗੱਲ ਰਿੰਪਲ ਨੇ ਵੀ ਕਿਹਾ, ਜੱਟ ਵੈਬ ਦੇ ਵੀ ਮੂੰਹੋਂ ਸੁਣਿਆ ਤੇ ਮੇਰੇ ਖਿਆਲ ਮੈਂ ਇੱਕ ਦੇ ਮੂੰਹੋਂ ਹੋਰ ਸੁਣਿਆ ਕਿ ਹਰ ਵਾਰੀ ਮਤਲਬ ਉਹ ਐਵੇਂ ਵਿੱਚ ਆ ਗਿਆ, ਉਹ ਵਿਚਾਰਾ, ਉਹ ਵਿਚਾਰਾ ਕਾਹਦਾ ਵਿਚਾਰਾ? ਧਿਆਨ ਨਾਲ ਗੌਰ ਕਰੋ, ਰੋਮੀ ਦਾ ਜਦ ਜਦ ਸਿਆਪਾ ਪਿਆ, ਰੌਲਾ ਪਿਆ, ਉਹ ਲੋੜਾ ਸਾਲਾ ਢੀਲਾ ਕੇਲਾ ਹਮੇਸ਼ਾ ਨਾਲ ਰਿਹਾ। ਉਹ ਹਮੇਸ਼ਾ ਸੀਗਾ ਹਰ ਸਿਆਪੇ ਦੇ ਵਿੱਚ। ਸੋਚਣ ਵਾਲੀ ਗੱਲ ਆ, ਹਰ ਸਿਆਪੇ ਦੇ ਵਿੱਚ ਉਹ ਢੀਲਾ ਕੇਲਾ ਕਿਵੇਂ ਹੋ- ਆ ਜਾਂਦਾ ਵਾ ਇਨਵੋਲਵ? ਜੇ ਉਹ ਐਡਾ ਹੀ ਭੋਲਾ ਹੈਗਾ, ਐਡਾ ਹੀ ਸਿਆਣਾ ਹੈਗਾ, ਉਹ ਹਰ ਸਿਆਪੇ ਦੇ ਵਿੱਚ ਕਿਵੇਂ ਆ ਜਾਂਦਾ? ਉਹ ਫੁੱਦੀ ਆਉਣ ਦਾ ਵਾ। ਬਲੌਗਾ ਜਾਂ ਰਨ ਉਹਦੀ ਕੰਮ ਨਹੀਂ ਕੀਤੀ, ਘਸੀ ਜੀ ਰਨ ਫੁੱਦੀ ਆਉਣ ਦੇ ਸਾਲੇ। ਸਾਲੇ ਸੁਣੋ ਹੁਣ ਤੁਸੀਂ ਸਿੱਧੀਆਂ ਗਾਲਾਂ ਸੁਣੋ, ਲੰਨ ਲੈਣੀ ਦਿਓ। ਦਮ ਦੀ ਗੱਲ ਕਰਦਾ, ਫੁੱਦੀ ਆਉਣ ਦੇ। ਤੇਰੀ ਮਾਂ ਚੋਦੀ ਮੈਂ, ਜਨਾਨੀ ਜਾਤ ਨੇ, ਫੀਮੇਲ ਨੇ, ਹੈ? ਤੇਰੀ ਬੁੰਡ ਮਾਰੀ ਮੈਂ, ਤੇਰੀ ਰਖੇਲ ਦੀ ਮਾਂ ਦਾ ਭੋਸੜਾ ਦਾ ਫੁੱਦੀ ਦੇ। ਬਗਾੜ ਤੂੰ ਜੋ ਵਿਗਾੜਨਾ ਹੈ। ਦੇਖਦੀ ਫੇਰ ਦੇਖਦੀ, ਹੁਣ ਦੇਖਦੀ ਤੇਰੀ ਮਰਦਾਨਗੀ ਕਿਹੜੇ ਮਾਂ ਦੇ ਘੂਸੇ 'ਚ ਵੜਦੀ ਐ।
ਭੈਣ ਦਾ ਯਾਰ ਨਾ ਹੋਏ ਤੇ ਸਾਲਾ।
ਭੈਣ ਦਾ ਯਾਰ ਤੂੰ ਐ ਦੱਲੀ ਦਿਆ, ਗਸ਼ਤੀ ਦੇ ਬੱਚਿਆ, ਭੈਣ ਭੈਣ ਕਹਿ ਕੇ ਭੈਣ ਤੇ ਅੱਖ ਰੱਖਣ ਵਾਲੇ ਦੱਲਿਆ।
ਕੋਈ ਗੱਲ ਨਹੀਂ ਕਰ ਰਿਹਾ ਮੈਂ। ਚੁੱਪ। ਪੈਸੇ ਮੰਗੇ ਤੇ ਹੈ ਨਾ, ਉਹ ਮੰਗੇ ਤੁਹਾਡੀ ਭੈਣ ਕੋ ਮੰਗ ਲਏ ਮੈਂ।
ਫੁੱਦੀ ਦੇ ਬੋਲ, ਪੂਰੀ ਲਾਈਨ ਬੋਲ, ਤੇਰੇ ਮੂੰਹ 'ਚ ਦਵਾਂ ਕਿਸੇ ਕੁੱਤੇ ਦਾ ਲੰਨ ਲੰਨ ਲੈਣੀ ਦੇ।
ਕੀ ਹੋ ਗਿਆ? ਜਿਹੜੀ ਆਪ ਦੇਣ ਦੀ ਸੀ, ਜਿਹੜੀ ਆਪ ਲੱਗੀ ਸੀ। ਮੈਨੂੰ ਦੱਸੋ, ਤੁਹਾਡਾ ਸਾਈਜ਼ ਦੱਸਾਂ, ਸਾਈਜ਼ ਕਿੱਡਾ ਵਾ?
ਅੱਧਾ ਇੰਚ। ਫੁੱਦੀ ਹੋਣ ਦਾ, ਇਹਨੂੰ ਕਹਿੰਦੇ ਭੈਣ ਚੋਦ, ਅੰਬਰਸਰੀਆ ਕੁੱਤਾ। ਸਾਈਜ਼ ਦੱਸਦਾ ਆਪਣੀ ਭੈਣਾਂ ਨੂੰ, ਆਪਣੀ ਮਾਂ ਨੂੰ ਵੀ ਦੱਸਦੇ ਸਾਈਜ਼ ਹੈ। ਭੈਣ ਦੇ ਲੌੜਿਆ, ਆਪਣੀ ਭਰਜਾਈਆਂ ਨੂੰ ਦੱਸ, ਆਪਣੀ ਭੈਣ ਨੂੰ ਦੱਸ ਆਪਣੀ, ਹੈ ਦੱਲੀ ਦੇ ਸਾਈਜ਼ ਦੱਸਾਂ ਕਿੰਨਾ ਫੁੱਦੀ ਹੋਣ ਦਾ। ਇੱਕ ਠੋਕ ਦਾ ਸਾਲੇ ਅੱਧੀ ਇੰਚ ਦੀ ਮੂੰਗਫਲੀ ਸਾਲਾ ਸੁੱਕਾ ਦਾਣਾ ਛੋਲਾ ਤੇਰੀ ਮਾਂ ਦਾ।
ਭੈਣ ਚ ਇਹਨੂੰ ਕਹਿੰਦੇ ਭੈਣ ਚੋਦ ਬੰਦੇ।
ਜਿਹੜੀ ਕਹਿੰਦੀ ਸਾਈਜ਼ ਦੱਸੋ ਆਪਣਾ, ਸਾਈਜ਼ ਦੱਸੋ,
ਕਹਿੰਦਾ ਹੋਰ ਕੀ ਕਹਿੰਦਾ ਸੀਗਾ? ਇਹ ਮੰਗੇ ਹੀ ਐ, ਮੰਗੇ ਹੀ ਐ। ਸਾਲਿਆ ਮੰਗੇ ਲਿੱਤੇ ਬਰਾਬਰ ਹੀ ਹੋ ਗਏ। ਰੇਪ ਹੋ ਗਿਆ, ਰੇਪ ਦੀ ਕੋਸ਼ਿਸ਼ ਹੋ ਗਈ, ਇੱਕੋ ਹੀ ਸਜ਼ਾ। ਮਰਡਰ ਹੋ ਗਿਆ, ਮਰਡਰ ਦੀ ਕੋਸ਼ਿਸ਼ ਹੋ ਗਈ, ਇੱਕੋ ਹੀ ਸਜ਼ਾ। ਇਰਾਦਾ ਤਾਂ ਸੀਗਾ ਨਾ ਚੋਰੀ ਕਰਨ ਦਾ, ਇਰਾਦਾ ਤਾਂ ਸੀਗਾ ਨਾ। ਹੁਣ ਬਹਾਨੇ ਜੋ ਮਰਜ਼ੀ ਮਾਰੀ ਜਾ। ਨਹੀਂ ਜੀ, ਨਹੀਂ ਜੀ, ਨਹੀਂ ਜੀ, ਮੈਂ ਤਾਂ ਮੰਗੇ ਸੀ, ਮੈਂ ਵਾਪਸ ਕਰ ਦੇਣੇ ਸੀ। ਨਹੀਂ ਜੀ, ਮੈਂ ਤਾਂ ਮਾਰਨਾ ਨਹੀਂ ਸੀ, ਉਹ ਤਾਂ ਸੈਲਫ ਡਿਫੈਂਸ ਸੀ। ਨਹੀਂ ਜੀ, ਮੈਂ ਤਾਂ ਇੱਜ਼ਤ ਨਹੀਂ ਲੁੱਟਣੀ ਸੀਗੀ, ਮੈਂ ਇੱਜ਼ਤ ਨਹੀਂ ਲੁੱਟਣੀ ਸੀਗੀ, ਇਹ ਤਾਂ ਆਪੇ ਹੀ ਲੁਟਾਉਣ ਨੂੰ ਤਿਆਰ ਸੀ। ਇਹ ਤਾਂ ਸਾਰੇ ਬਹਾਨੇ ਹੁੰਦੇ ਚੋਰਾਂ ਦੇ। ਫੁੱਦੀਆਂ ਹੋਣ ਦਾ ਸਾਲਾ ਦੇਖੋ, ਮਾਂ ਦਾ ਲੌੜਾ ਚਿੱਟੀ ਦਾੜੀ ਆਈ ਹੋਈ ਹੈ, ਹਰਾਮ ਦੇ ਨੂੰ ਸ਼ਰਮ ਕੋਈ ਨਾ। ਚਾਲੀ ਸਾਲਾਂ ਦਾ ਬੁੱਢਾ ਹੋ ਕੇ ਭੈਣ ਚੋ ਕਟੋਰਾ ਅੱਡ ਰਿਹਾ। ਤੂੰ ਇੰਨੀ ਦੇਰ ਕੀ ਗੰਡ ਮਰਾਂਦਾ ਰਿਹਾ, ਰੁਪਈਆ ਨਹੀਂ ਤੇਰੇ ਕੋਲ ਜੁੜਿਆ। ਆਪ ਦੀ ਰਖੇਲ ਦਾ ਭੋਸੜਾ ਅੱਗੇ ਕਰ ਦਿੰਦਾ, ਭੋਸੜਾ ਵੇਚ ਦਿੰਦਾ ਰੰਡੀ ਦਿਆ।
ਦੱਸਾਂ ਸਾਈਜ਼ ਤੈਨੂੰ? ਉਹ ਜੁੰਡੀ,
ਓ ਫੁੱਦੀ ਦਿਆ, ਭੋਸੜਾ ਕਰ ਅੱਗੇ ਆਪਣੀ ਰਖੇਲ ਦਾ।
ਉਹ ਜੁੰਡੀ, ਉਹ
ਓ ਓ ਗਾਂਡੂ, ਓ ਓਏ ਗਾਂਡੂਆ, ਓ ਲੰਨ ਲੈਣੀ ਦਿਆ, ਉਹ ਫੁੱਦੀ ਹੋਣ ਦਿਆ। ਗਾਂਡੂਆ, ਆਪਣੀ ਰਖੇਲ ਦਾ ਭੋਸੜਾ ਵੇਚ ਤੇ ਚੰਡੀਗੜ੍ਹ ਵੈਸੇ ਹੀ ਬਥੇਰੀ ਮੰਡੀਆਂ ਲੱਗਦੀਆਂ, ਲਾ ਜਾ ਲੈ ਜਾ ਭੋਸੜਾ ਵੀ ਵੇਚ, ਨਾਲ ਆਪਦੀ ਕਾਲੀ ਬੁੰਡ ਵੀ ਵੇਚ, ਬਾਲਾਂ ਵਾਲੀ ਬੁੰਡ।
ਉਹ ਜਨਾਨਾ, ਤੂੰ ਜਨਾਨਾ ਹੈ
ਆ ਮਰਦ ਤੂੰ ਹੈ ਫੁੱਦੀ ਦਿਆ, ਹੈ ਹੈਂਡੀਕੈਪਾਂ ਨਾਲ ਲੜਨਾ ਹੈ, ਬੱਚਿਆਂ ਦੇ ਘਰ ਜਾ ਕੇ ਜਿਹਦਾ ਬੱਚਾ ਪੂਰਾ ਹੋਇਆ ਉੱਥੇ ਲੜਨਾ ਹੈ, ਗਾਗੇ ਦੇ ਨਾਲ ਜਾ ਕੇ ਲੜਨਾ, ਇਹ ਮਰਦ ਹੈ ਲੌੜੂ ਹੈ। ਫੁੱਦੀਆਂ ਹੋਣ ਦਾ ਸਾਲਾ, ਕਿਸੇ ਗਸ਼ਤੀ ਮਾਂ ਦਾ ਬੱਚਾ।
ਇੱਕ ਨੰਬਰ ਦਾ ਸੁੱਥਣ ਗੈਂਗ। ਉਹ ਨਾੜਾ
ਸੁਥਣਾ ਗੈਂਗ ਤਾਂ ਤੂੰ ਹੈ, ਲੁੱਲ ਲੈਣੀ ਦੇ। ਸੁਥਣਾ ਜਿਵੇਂ ਤੇਰੀ ਮਾਂ ਤਾਂ ਪਾਉਂਦੀ ਨੀ, ਤੇਰੀ ਰਖੇਲ ਤਾਂ ਪਾਉਂਦੀ ਨੀ, ਤੇਰੀ ਧੀ ਤਾਂ ਪਾਉਂਦੀ ਨਾ ਹੋਵੇ ਸੁਥਣ। ਫੁੱਦੀਆਂ ਹੋਣ ਦਾ
ਸਲਵਾਰ ਚ ਤੁਹਾਨੂੰ ਪਤਾ ਵੀ ਜੇ ਤੈਨੂੰ ਫੋਨ ਕਰਦੇ ਨਾ ਕਿਤੇ, ਤੂੰ ਉਹ ਵੀ ਰਿਕਾਰਡ ਕਰ ਲੈ ਮਿੰਟ ਚ ਹੀ, ਅੱਜ ਹੀ
ਤੇਰੀ ਤੇਰੀ ਮਾਂ ਦਾ ਫੁੱਦਾ ਰਿਕਾਰਡ ਕੀਤਾ ਹੋਇਆ ਲੰਨ ਲੈਣੀ ਦੇ, ਤੂੰ ਕਿਹੜਾ ਨਹੀਂ ਰਿਕਾਰਡ ਕਰਦਾ ਫੁੱਦੀ ਹੋਣ ਦਾ।
ਤੈਨੂੰ ਫੋਨ ਕਰਦੇ ਕਿ ਤੂੰ ਅੱਜ ਹੀ ਲੜਦੀ ਆ, ਦੱਸ ਦੀ ਜਿੱਥੇ ਕਹੇਗਾ ਮੱਖ ਤੇਰੀ ਦੂਰ ਹਟਾ ਦਾਂਗੇ ਤੇਰੀ, ਜਿਹੜੀ ਤੈਨੂੰ ਲੜਦੀ ਹੈ ਨਾ ਮੱਖ।
ਆਏ ਹਾਏ ਹਾਏ, ਦੇਖੋ ਦੇਖੋ, ਆ ਬੋਲੀ ਨਾ ਕੁੱਤੀ ਇਸ ਸਾਈਡ ਤੋਂ। ਇੱਕ ਮਿੰਟ ਦੁਬਾਰਾ ਸੁਣੋ, ਦੁਬਾਰਾ ਸੁਣੋ, ਸਲੋ ਕਰਕੇ ਸੁਣਾਨੀ ਹੈ, ਸਲੋ ਸਲੋ ਕਰਕੇ।
ਤੈਨੂੰ ਮਤਲਬ ਕੋਈ ਤੇਰੇ ਖੁਰਕ ਜੇ ਤੈਨੂੰ ਮੱਖ ਲੜਦੀ ਆ, ਦੱਸ ਦੀ ਜਿੱਥੇ ਕਹੇਗਾ ਮੱਖ ਤੇਰੀ ਦੂਰ ਹਟਾ ਦਾਂਗੇ ਤੇਰੀ, ਜਿਹੜੀ ਤੈਨੂੰ ਲੜਦੀ ਹੈ ਨਾ ਮੱਖ। ਔਰ ਜਿਹੜੇ ਵਿੱਚ
ਆਏ ਹਾਏ ਆਏ ਆਏ ਆਏ, ਦੇਖ ਜਨਾਨੀ ਦੇ ਇਸ਼ਾਰਿਆਂ ਤੇ ਨੱਚਣ ਵਾਲਾ ਕੁੱਤਾ। ਇਹਦੇ ਕਿੱਦਾਂ ਉਹ ਹਰਾਮ ਦੀ ਰਖੇਲ ਇਹਦੀ ਗਾਣ 'ਚ, ਇਹਦੀ ਕਾਲੀ ਬੁੰਡ 'ਚ ਉਂਗਲ ਕਰਦੀ ਪਈ ਐ ਤੇਰੀ ਰਖੇਲ। ਆ ਬੁੜਬੁੜ ਕਰਦੀ ਨਾ, ਇਹਨੂੰ ਭੋਸੜਾ ਲੈ ਕੇ ਆ ਅੱਗੇ, ਲੈ ਕੇ ਆ ਭੈਣ ਦੀ ਲੰਨ ਸਾਲਾ। ਹੋਰ ਕੀ ਇਹਨੇ ਗੱਲ ਕੀਤੀ ਸੀ ਵੀਡੀਓ ਦੇ ਨਾ ਅਖੀਰ 'ਚ ਕਿਤੇ ਗੱਲ ਕੀਤੀ ਸੀ, ਮੂੰਹ ਦਿਖਾ ਕੇ ਗੱਲ ਕਰ। ਇੱਕ ਮਿੰਟ ਸੁਣਾ।
ਅੱਗੇ ਕੋਈ ਚੀਜ਼ ਮੰਗ ਲਓ, ਉਹ ਸਹੀ ਹੈ, ਉਹ ਫਿਰ ਸੁਣ ਲਾ। ਸੁੱਤੇ ਮੰਗੇ ਕਿਉਂ ਮੈਂ ਏਦਾਂ ਹੀ ਚੱਲਾਂਗਾ ਜੀ। ਮੇਰੀ ਭਾਸ਼ਾ ਦੇ ਵਿੱਚ ਇਹ ਸਿੰਪਲ ਹੀ ਹੈ।
ਆਏ ਹਾਏ ਹਾਏ, ਫਿਰ ਮੇਰੀ ਭਾਸ਼ਾ 'ਚ ਤਾਂ ਕੁਛ ਵੀ ਨਹੀਂ ਹੈਗਾ। ਮੈਂ ਤਾਂ ਰਿਸਪੈਕਟ ਦਿੱਤੀ ਹੈ ਤੈਨੂੰ। ਭੈਣ ਦਾ ਲੌੜਾ ਸਾਲਾ। ਇਹਨੇ ਕਿਤੇ ਅਖੀਰ 'ਚ ਨਾ ਜੱਟ ਵੈਬ ਦੇ ਬਾਰੇ ਗੱਲ ਕੀਤੀ ਕਿ ਇਹ ਮੂੰਹ ਦਿਖਾ ਕੇ ਗੱਲ ਕਰੇ, ਜੇ ਮਰਦ ਹੈ, ਫਲਾਨਾ ਹੈ, ਸੱਚਾ ਹੈ। ਤੂੰ ਫੁੱਦੀ ਦੇ ਮੁੱਠ ਮਾਰਨੀ ਹੈ, ਤੇਰੀ ਸਾਲੇ ਲੁੱਲੀ ਖੜੀ ਨਹੀਂ ਹੁੰਦੀ। ਆ ਮੈਨੂੰ ਸਮਝ ਆ ਗਈ ਕਹਾਣੀ ਸਾਰੀ। ਜੱਟ ਵੈਬ ਬਚ ਕੇ ਰਹੀਂ ਹੈ। ਬੋਂਡੂ ਆ ਜਿਹੜਾ ਕਹਿੰਦਾ ਨਾ ਕੱਲੇ ਮਿਲੋ ਕੱਲੇ, ਇਹ ਹੈਗਾ ਬੋਂਡੂ। ਦਰਅਸਲ ਇਹਨੂੰ ਪੈ ਗਈ ਸਾਲੇ ਨੂੰ ਆਦਤ, ਕਿਉਂਕਿ ਦੋ ਤਿੰਨ ਮਹੀਨੇ ਇਹ ਹਰਪ੍ਰੀਤ ਗੁਰਪ੍ਰੀਤ ਦੋਨੋਂ ਟੋਪੇ ਤੇ ਸਾ ਚਾਰ ਸਾਲਾਂ ਤੋਂ ਗੁਰਪ੍ਰੀਤ ਟੋਪਾ ਢੀਲਾ ਕੇਲਾ ਇਹਦੇ ਚੁੱਪੇ ਮਾਰਦੇ ਰਹੇ ਆ। ਦੋਨੋਂ ਜਣੇ ਚੁੱਪੇ ਮਾਰਦੇ ਰਹੇ ਪਿਛਲੇ ਤਿੰਨ ਚਾਰ ਮਹੀਨੇ ਤੋਂ, ਤੇ ਗੁਰਪ੍ਰੀਤ ਨੇ ਤਾਂ ਭੈਣ ਚੋਦ ਚਾਰ ਸਾਲਾਂ ਤੋਂ ਇਹਦੇ ਚੁੱਪੇ ਮਾਰ ਮਾਰ ਕੇ ਮਾਰ ਮਾਰ ਕੇ ਆਪ ਚੁੱਸਿਆ ਹੋਇਆ ਅੰਬ ਹੋ ਗਿਆ। ਵੈਸੇ ਤਾਂ ਸੀਗਾ ਹੀ ਉਹ ਇਦਾਂ ਦਾ ਹੀ, ਖੱਸੀ ਤਾਂ ਸੀਗਾ, ਉਹਦੀ ਲੁੱਲੀ ਤਾਂ ਖੜੀ ਹੁੰਦੀ ਨਹੀਂ ਸੀ, ਚੁੱਪੇ ਮਾਰਨ ਦਾ ਕੰਮ ਕਰਦਾ ਸੀ ਰੋਮੀ ਦਾ ਖੱਬਾ ਟੱਟਾ ਹੈ। ਇਹਨੂੰ ਤਾਂ ਆਦਤ ਪਈ ਹੋਈ ਹੈ ਭੈਣ ਚੋਦ। ਤਾਈਓ ਮੈਂ ਕਹਾਂ ਸਾਲਾ ਸਟੋਰੀ 'ਚ ਲੱਗਾ ਹੋਇਆ ਚੁੰਗਲੋ ਮੇਰਾ, ਚੁੰਗਲੋ ਮੇਰਾ, ਚੁੰਗਲੋ ਮੇਰਾ, ਵੀਡੀਓ 'ਚ ਵੀ ਚੁੰਗਲੋ ਮੇਰਾ, ਚੁੰਗਲੋ ਮੇਰਾ। ਐਡਾ ਸਾਲਾ ਪਾਗਲ ਹੋ ਗਿਆ, ਚਾਰ ਪੰਜ ਦਿਨ ਲਾਈਵ ਨਹੀਂ ਕਰ ਸਕਿਆ, ਸਾਲਾ ਬੁਖਲਾਇਆ ਪਿਆ, ਹਾਏ ਮੇਰਾ ਚੁੰਗੋ, ਹਾਏ ਮੇਰਾ ਚੁੰਗੋ, ਚੁੰਗੋ, ਚੁੰਗੋ। ਕਿਉਂ ਤੇਰੀ ਖੜੀ ਨਹੀਂ ਹੁੰਦੀ? ਉਹ ਖੱਸੀ ਹੈ, ਸਮਝੀ ਗੱਲ। ਭੈਣ ਚੋ ਚਾਰ ਸਾਲ ਉਹਨੇ ਜ਼ੋਰ ਲਾ ਲਿਆ ਗੁਰਪ੍ਰੀਤ ਨੇ ਇਹਦੀ ਲੁੱਲੀ ਖੜੀ ਕਰਨ ਨੂੰ, ਸਾਲਾ ਉਹ ਕੋਲ ਨਹੀਂ ਖੜੀ ਹੋਈ। ਹਰਪ੍ਰੀਤ ਨੇ ਵੀ ਜ਼ੋਰ ਲਾ ਲਿਆ ਭੈਣ ਚੋ ਖੜੀ ਕਰਨ ਨੂੰ, ਸਾਲਾ ਉਹ ਕੋ ਵੀ ਨਹੀਂ ਖੜੀ ਹੋਈ। ਚੁੰਗਲੋ ਮੇਰਾ, ਚੁੰਗਲੋ ਮੇਰਾ, ਪਲੀਜ਼ ਜੱਟ ਮੈਂ ਚੁੰਗਲੋ ਇਹਦਾ, ਇਹਦਾ ਚੁੰਗਲੋ, ਇਹਦਾ ਖੜਾ ਕਰ ਦੋ ਇਹਨੂੰ, ਦੋਈ ਦਵਾਈ ਦੱਸ ਦੋ ਕੋਈ ਖੱਸੀ ਨੂੰ। ਚੁੰਗਲੋ ਚੁੰਗਲੋ ਵਿਚਾਰਾ ਕਰੀ ਜਾਂਦਾ ਪਿਆ। ਤੇਰੀ ਰੰਨ ਉਹ ਰਖੇਲ ਚੁੰਗਦੀ ਨਹੀਂ ਹੈ ਕਿ ਸਿੱਧਾ ਫੁੱਦਾ ਹੀ ਦਿੰਦੀ ਹੈ, ਚੁੰਗਣ ਚੰਗਣ ਦਾ ਕੰਮ ਨਹੀਂ ਕਰਦੀ? ਭੈਣ ਦੀ ਲੰਨ, ਸਾਲਾ ਕੁੱਤੀ ਦਾ ਬੱਚਾ ਹੈ, ਗਸ਼ਤੀ ਮਾਂ ਦਾ ਬੱਚਾ, ਤੇਰੀ ਭੈਣ ਦੀ ਲੰਨ ਮਾਰੀ ਸਾਲਾ ਫੁੱਦੀ ਹੋਣ ਦੇ। ਲੈ ਤੂੰ ਗਾਲਾਂ, ਹੁਣ ਦੇਖਦੀ ਆ ਤੇਰੀ ਮਰਦਾਨਗੀ ਕਿੱਥੇ ਆ। ਲੰਨ ਲੈਣੀ ਦੇ ਆ, ਇੱਥੋਂ ਖਾਧੀਆਂ ਨਾ ਤੂੰ ਗਾਲਾਂ, ਫੁੱਦੀ ਹੋਣ ਦਾ ਸਾਲਾ। ਚੁੰਗਲੋ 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 ਲੈ ਹੈ ਤੇਰੇ ਕੋਲ ਲੰਨ ਲੰਨ ਚੁੰਗਲੋ ਲੰਨ ਚੁੰਗਲੋ ਕਰਦਾ ਰਹਿ ਰਿਹਾ ਵੀਡੀਓ 'ਚ, ਕਦੀ ਸਟੋਰੀਆਂ 'ਚ। ਲੰਨ ਦਾ ਲੱਲਾ ਵੀ ਹੈਗਾ ਤੇਰੇ ਸਾਲਾ? ਉਹ ਨਿੱਕੀ ਜਿਹੀ ਸੋਗੀ ਮੂੰਗਫਲੀ ਦਾ ਦਾਣਾ, ਉਹ ਭੈਣ ਚੋ ਤੇ ਕੀ ਕਰਨਾ ਚੁੰਗ ਕੇ ਕਿਸੇ ਨੇ ਵੀ ਹੈ? ਚੁੰਗਲੋ ਚੁੰਗਲੋ ਚੁੰਗਲੋ, ਖੱਸੀ ਕਿਸੇ ਥਾਂ ਦਾ। ਭੈਣ ਚੋ ਬਚਪਨ ਦੀ ਗਲਤੀ ਦਾ ਨਤੀਜਾ ਭੁਗਤ ਰਿਹਾ, ਤਾਈਓ ਤੇਰੀ ਜਨਾਨੀ ਛੱਡ ਕੇ ਚਲੀ ਗਈ ਭੈਣ ਚੋਦ। ਇਹਦੇ ਹੁੰਦੇ ਹੁੰਦੇ ਭੈਣ ਚੋਦ ਇਹਦੀ ਇਹਦੇ ਯਾਰ ਦੇ ਨਾਲ ਸੈੱਟ ਹੋ ਗਈ। ਵਾਹ, ਕਲੈਪਿੰਗ ਕਲੈਪਿੰਗ ਕਲੈਪਿੰਗ। ਉਹ ਤੇਰੇ ਵਰਗੇ ਨਾ ਮਰਦ, ਤੂੰ ਹੈ ਅਸਲੀ ਡੈਫੀਨੇਸ਼ਨ ਨਾ ਮਰਦ ਦੀ, ਜਿਹੜਾ ਭੈਣਾਂ ਤੇ ਜਨਾਨੀ ਜਾਤ ਤੇ ਇਦਾਂ ਦੇ ਵਾਰ ਕਰਦਾ ਹੈ। ਫੁੱਦੀ ਆਉਣ ਦਾ ਸਾਲਾ, ਪਿੱਠ ਪਿੱਛੇ ਭੌਂਕਣ ਵਾਲੇ ਕੁੱਤੇ ਹੈਗੇ ਨੇ ਰੋਮੀ, ਗੁਰਪ੍ਰੀਤ ਢੀਲਾ ਕੇਲਾ, ਉਹ ਹਰਪ੍ਰੀਤ ਟੋਪਾ, ਖੱਬਾ ਸੱਜਾ ਟਰੰਪ ਆਏ ਦੇ ਰੋਮੀ ਦੇ। ਇਹ ਹੈਗੇ ਆ ਸਿਰਫ ਪਿੱਠ ਪਿੱਛੇ ਵਾਰ ਕਰਨ ਵਾਲੇ ਕੁੱਤੇ। ਫੁੱਦੀ ਆਉਣ ਦੇ ਸਾਲੇ। ਚੁੰਗਲੋ ਚੁੰਗਲੋ, ਤੇਰੀ ਮਾਂ ਦਾ ਛੋਲਾ ਮਾਰਿਆ ਚੁੰਗਲੋ ਦਾ ਲੱਗਾ।
ਰਹੀ ਗੱਲ ਅੱਗੇ ਦੀ, ਅੱਗੇ ਜੇ ਤੂੰ ਤਰੀਕੇ ਨਾਲ ਚੱਲਿਆ ਠੀਕ ਆ, ਨਹੀਂ
ਤੂੰ ਬੜਾ ਤਰੀਕੇ ਨਾਲ ਚੱਲਿਆ ਫੁੱਦੀ ਦਿਆ ਲੰਨ ਲੈਣੀ ਦਾ।
ਫਿਰ ਉਸ ਤੋਂ ਬਾਅਦ ਉਹ ਉਹ ਜੇ ਮਤਲਬ ਵੀ ਬਹੁਤੀ ਗੱਲ ਆ, ਰਿਕਾਰਡਿੰਗਾਂ ਵੀ ਲਿਆ ਉੱਥੇ ਵਿੱਚ।
ਤੇਰੀ ਮਾਂ ਉਹ ਦੇਖ ਦੇਖ ਦੇਖ, ਜਨਾਨੀ ਨੂੰ ਦੇਖਦਾ ਪਿਆ। ਜਨਾਨੀ ਇਹਦੀ ਇਸ਼ਾਰਾ ਕਰੂਗੀ ਤਾਂ ਇਹਨੇ ਭੌਂਕਣਾ। ਇਹਨੂੰ ਕਹਿੰਦੇ ਜਨਾਨੀ ਦੇ ਉਂਗਲ ਤੇ ਨੱਚਣ ਵਾਲਾ ਕੁੱਤਾ।
ਕਾਲ ਕਾਲ ਰਿਕਾਰਡਿੰਗ ਹੀ ਲਿਆਓ।
ਆਏ ਹਾਏ ਆਏ ਹਾਏ, ਤੇਰੇ ਸਾਰਾ ਖੱਸੀ ਹੈ, ਤੇਰੇ ਵੱਸ ਦਾ ਹੈ ਨਹੀਂ। ਕਦੀ ਜਨਾਨੀ ਦੇ ਇਸ਼ਾਰਿਆਂ 'ਚ, ਕਦੀ ਉਹ ਦੋਨੋਂ ਟੱਟਿਆਂ ਦੇ ਇਸ਼ਾਰਿਆਂ 'ਚ ਨੱਚਣਾ। ਚੁੰਗਲੋ ਚੁੰਗਲੋ ਚੁੰਗਲੋ, ਚੁੱਪੇ ਮਾ ਉਹਨੂੰ ਜਨਾਨੀ ਨੂੰ ਰਖੇਲ ਬਿਠਾਈਏ, ਥੱਲੇ ਬਿਠਾ ਲਾ, ਕਿਹੜਾ ਸਕਰੀਨ ਦੇ ਸਾਹਮਣੇ ਆਂਦੀ ਪਈ ਹੈ, ਉਹਨੂੰ ਤਾਂ ਚੁੱਕੀ ਜਾ ਤੇ ਮੈਂ ਵੀਡੀਓ ਬਣਾ ਲੈਣਾ। ਚੁੰਗਲੋ ਚੁੰਗਲੋ ਚੁੰਗਲੋ, ਉਹਨੂੰ ਸ਼ਰਮ ਨਹੀਂ ਆਈ ਕੁੱਤੀ ਨੂੰ ਕਿ ਚੁੰਗ ਕੇ ਪਰਾਂ ਕਰੇ। ਇਹ ਮਾਲ ਕੱਢੇ ਹਰਾਮ ਦੇ ਦਾ ਜੇ ਹੋਇਆ ਤਾਂ ਪਾਣੀ ਤਾਂ ਤੇਰੇ 'ਚ ਨਹੀਂ ਹੈ ਸਾਲਾ, ਤਾਈਓ ਤਾਂ ਕਹਿੰਦਾ ਫਿਰਦਾ ਲੋਕਾਂ ਨੂੰ ਚੁੰਗਲੋ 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 ਚੁੰਗਲੋ। ਤਾਈਓ ਤੇਰਾ ਸਾਲਾ ਖੱਸੀ ਆ, ਤੂੰ ਚੁੰਗਣ ਦਾ ਹੀ ਕੰਮ ਕਰਦਾ ਹੋਣਾ, ਫੁੱਦੀ ਹੋਣ ਦਾ ਸਾਲਾ ਬੋਂਡੂ, ਪੰਜਾਹ ਰੁਪਏ 'ਚ ਵਿਕਣ ਵਾਲਾ ਬੱਸ ਸਟੈਂਡ ਦਾ ਬੋਂਡੂ ਦਾ। ਸਾਡੇ YouTube ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਕਿਸੇ ਵੀ ਪਲੇਟਫਾਰਮ ਦੇ ਉੱਤੇ ਚੱਲਦੇ ਮੁੱਦਿਆਂ ਦੇ ਉੱਪਰ ਸੋਚਣੀ, ਸਾਡੇ ਵਿਚਾਰ, ਆਪਾਂ ਕੀ ਸੋਚਦੇ ਆ, ਉਸ ਦੇ ਉੱਤੇ ਸਾਡੀ ਰਾਏ ਕੀ ਹੈ, ਉਹ ਹਰ ਕਿਸੇ ਦੀ ਵੱਖ-ਵੱਖ ਹੋ ਸਕਦੀ ਹੈ। ਕਈ ਵਾਰੀ ਸਾਡੀ ਮੈਚ ਵੀ ਕਰ ਜਾਂਦੀ ਹੈ ਜੋ ਮੈਂ ਸੋਚ ਰਹੀ ਹਾਂ ਕਿੰਮੀ ਪਵਨ ਦੇ ਉੱਤੇ, ਉਹ ਸਾਰਿਆਂ ਦੀ ਸੇਮ ਹੋ ਸਕਦੀ ਹੈ ਜਾਂ ਫਿਰ ਮੇਰੇ ਤੋਂ ਵਿਪਰੀਤ ਵੀ ਹੋ ਸਕਦੀ ਹੈ। ਮੀਨੂ ਦੇ ਮਾਮਲੇ 'ਚ, ਕਮਲ ਦੇ, ਵਿਕਰਮ ਦੇ, ਔਰ ਜਿੰਨੇ ਵੀ ਆ ਕੁੱਕੀ ਸ਼ੁੱਕੀ, ਜਿੰਨੇ ਵੀ ਬਲੌਗਰ ਸ਼ਲੋਗਰ ਜਿਨ੍ਹਾਂ ਦੇ ਉੱਤੇ ਜਿਹੜੇ ਮੁੱਦੇ ਚੱਲਦੇ ਆ, ਸਾਰਿਆਂ ਦੇ ਉੱਤੇ ਹਰ ਕਿਸੇ ਦੀ ਸੋਚਣੀ ਵੱਖਰੀ ਹੋ ਸਕਦੀ ਹੈ, ਤਰੀਕਾ ਵੱਖਰਾ ਹੋ ਸਕਦਾ ਹੈ। ਇਹਦਾ ਮਤਲਬ ਆ ਨਹੀਂ ਕਿ ਮੈਂ ਨਫ਼ਰਤ ਕਰਦੀ ਹਾਂ, ਹੇਟ ਕਰਦੀ ਹਾਂ, ਜਾਂ ਫਿਰ ਕੋਈ ਵੀ ਆਪਾਂ ਇੱਕ ਦੂਜੇ ਤੋਂ ਨਫ਼ਰਤ, ਆ ਨਫ਼ਰਤ ਨਹੀਂ ਹੈ। ਨਫ਼ਰਤ ਕੀ ਹੁੰਦੀ ਹੈ? ਨਫ਼ਰਤ ਹੁੰਦੀ ਹੈ ਇਹ ਜਿਹੜਾ ਇਹ ਰੋਮੀ ਕਰ ਰਿਹਾ। ਰੋਮੀ ਇਹ ਕਹਿੰਦਾ ਜੀ ਅਸੀਂ ਰੋਸਟਰ ਹਾਂ, ਕਮਿਊਨਿਟੀ ਹਾਂ, ਸਾਡਾ ਪਰਿਵਾਰ ਹਾਂ, ਤਾਂ ਸਾਰੇ ਸਾਡੀ ਗਾਂਢ 'ਚ ਹੀ ਵੜਨ, ਮੈਂ ਹੱਗਤਾ ਤਾਂ ਉੱਥੇ ਹੀ ਬਹਿ ਕੇ ਸਾਰੇ ਬੋ ਸੁੰਘਣ ਮੇਰੀ ਟੱਟੀ ਦੀ। ਇਹ ਵਾ ਇਹਦਾ ਕਹਿਣਾ, ਔਰ ਮੈਂ ਇਹਦੇ ਟੋਟਲੀ ਵਿਪਰੀਤ ਆ। ਹਰ ਕਿਸੇ ਦਾ ਸੋਚਣਾ ਵੱਖਰਾ, ਸਾਨੂੰ ਡੰਡੇ ਦੇ ਦੌਰ 'ਚ ਨਹੀਂ ਬਿਠਾਇਆ ਜਾ ਸਕਦਾ, ਨਹੀਂ ਬਈ ਏਦਾਂ ਸੋਚ, ਨਹੀਂ ਨਹੀਂ ਸੋਚਣਾ। ਹੁਣ ਖੋਸੇ ਦਾ ਵਿਚਾਰ ਹੈ ਕਿੰਮੀ ਪਵਨ ਦੇ ਉੱਤੇ ਟੋਟਲੀ ਆਪੋਜ਼ਿਟ ਹੈ, ਉਹਦਾ ਟੋਟਲੀ ਆਪੋਜ਼ਿਟ ਹੈਗਾ ਮੇਰੀ ਸੋਚਣੀ ਨਾਲੋਂ, ਫਰੈਸ਼ ਦੀ ਸੋਚਣੀ ਨਾਲੋਂ, ਜੋ ਉਹਨੇ ਫਰੈਸ਼ ਨੇ ਵੀਡੀਓ ਬਣਾਈ। ਖੋਸੇ ਦਾ ਕਹਿਣਾ ਹੈ ਕਿ ਉਹਦੀ ਰੀਸੈਂਟ ਵੀਡੀਓ ਜਿਹੜੀ ਹੈਗੀ ਹੈ ਕੱਲ ਆਈ ਹੈ ਕਿ ਹਾਂ ਉਹਨੇ ਫਰੈਸ਼ ਨੇ ਸ਼ਾਇਦ ਗਲਤ ਕੀਤਾ, ਇਨਡਾਇਰੈਕਟ ਵੇ ਦੇ ਨਾਲ ਮੈਨੂੰ ਇਦਾਂ ਲੱਗਿਆ।
ਇਹ ਬਹੁਤ ਕਾਰਨ ਸੀਗਾ ਤੇ ਮੈਂ ਕਹਿੰਦਾ ਹਜੇ ਤਾਂ ਵਲੋਗਰਾਂ ਦੀ ਧੂੜ ਪੱਟੀ ਪਈ, ਜਿਹੜੇ ਜਿਹੜੇ ਲੋਕਾਂ ਆਪਣੇ ਫੇਕ ਲਾਈਫ ਦਿਖਾਉਂਦੇ ਸੀ।
ਤੂੰ ਤਾਂ ਬਈ ਫਿਰ ਅੰਡਰ ਕਵਰ ਏਜੰਟ ਰਿਹਾ, ਤੇਰਾ ਤਾਂ ਹਿਸਾਬ ਫਿਰ ਬਾਹਲਾ ਦੂਜੂ ਸੀ ਨਾ। ਮੈਂ ਦੋ ਸਾਲ ਇਹਨਾਂ ਦੇ ਵਿੱਚ ਰਹਿ ਕੇ ਜਿਹੜਾ ਕੁਛ ਕੀਤਾ, ਮੈਂ ਇਹੀ ਕੁਛ ਕੀਤਾ। ਤੇਰੇ ਤੇ ਕਿਸੇ ਨੇ ਇਤਬਾਰ ਨਹੀਂ ਕਰਨਾ ਮਿੱਤਰਾ, ਮੇਰੀ ਗੱਲ ਯਾਦ ਰੱਖ ਲਈ। ਤੇਰੇ ਲਿਹਾਜ਼ੀਆਂ ਨੇ, ਤੇਰੇ ਦੋਸਤਾਂ ਨੇ, ਤੇਰੇ ਘਰਦਿਆਂ ਨੇ ਵੀ ਨਹੀਂ ਤੇਰੇ ਤੇ ਇਤਬਾਰ ਕਰਿਆ ਕਰਨਾ ਵੀ ਇਹਦੇ ਨਾਲ ਸਾਲੀ ਕੋਈ ਗੱਲ ਕਰਨ ਦਾ ਨਹੀਂ ਫਾਇਦਾ, ਰਿਕਾਰਡਿੰਗ ਕਰਕੇ ਰੱਖ ਲੂਗਾ ਸਾਲੀ, ਕੱਲ੍ਹ ਨੂੰ ਇਹਦੇ ਨਾਲ ਬਾਨੂੰ ਹਟ ਜੇ, ਦੋ ਸਾਲਾਂ ਬਾਅਦ ਇਹਨੇ ਚੱਕ ਕੇ ਇੱਥੇ ਕਹਿ ਦੇਣਾ ਮੈਂ ਐਵੇਂ ਨਹੀਂ ਦੋ ਸਾਲ ਗਾਲੀ, ਮੈਂ ਦੋ ਸਾਲ ਇਹੀ ਕੁਛ ਕੀਤਾ, ਆਹ ਚੱਕ ਰਿਕਾਰਡਿੰਗ। ਮੁੜ ਕੇ ਅਗਲੇ ਦਾ ਕੀ ਰਹਿ ਜਾਊਗਾ? ਜੇ ਆਪਣੇ ਕੋਲ ਕਿਸੇ ਦੀਆਂ ਕੋਈ ਚੀਜ਼ਾਂ ਹੁੰਦੀਆਂ ਵੀ ਆ ਨਾ, ਤਾਂ ਉਹੀ ਡਰਾਵਾ ਡਰੂਵਾ ਹੀ ਦੇ ਕੇ ਜਾਈਦਾ ਹੁੰਦਾ ਵੀ ਹਮਾਰੇ ਪਾਸ ਹੈ, ਵੀ ਜਿਵੇਂ ਮੁਸ਼ਕੀ ਵਰਗੀ ਦੀਆਂ ਜਾਂ ਇਹਨਾਂ ਦੀਆਂ। ਤੂੰ ਕਮਲਿਆ ਉਂਗਲਾਂ ਤੇ ਗਿਣਾਉਣ ਲੱਗਿਆ ਖੜਾ ਆ। ਹੁਣ ਲੋਕਾਂ ਨੇ, ਲੋਕਾਂ 'ਚ ਅਸੀਂ ਵੀ ਆਉਂਦੇ ਹਾਂ, ਅਸੀਂ ਤਾਂ ਫਿਰ ਕਹਿ ਤਾ ਵੀ ਇੰਦਰ ਕਹਿ ਤਾ, ਹੁਣ ਤੇਰੇ ਤੋਂ ਪੇਸ਼ ਵੀ ਨਹੀਂ ਹੋਣੀਆਂ ਉਹ ਚੀਜ਼ਾਂ। ਸੋ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਮੁੜ ਕੇ ਲੋਕਾਂ ਦੇ ਵਿੱਚ ਝੂਠੇ ਪੈਂਦੇ ਆਪਾਂ, ਲੋਕਾਂ ਨੇ ਕਹਿਣਾ ਵੀ ਤਾਂ ਗੱਪ ਮਾਰਦੇ ਆ, ਕੋਈ ਇਹਨਾਂ ਦੇ ਕੋਲ ਕੁਛ ਹੈ ਨਹੀਂ ਸੀਗਾ। ਫਿਰ ਤਾਂ ਸਾਲੀ ਪਿਸਤੌਲ ਵਾਲੀ ਗੱਲ ਬਣ ਜਾਂਦੀ ਆ ਵੀ ਜਾਂ ਤਾਂ ਨਾ ਨਿਕਲਦਾ ਜਾਂ ਨਾ ਵੱਜਦਾ ਆ, ਸਾਹਮਣੇ ਵਾਲੇ ਬੰਦੇ ਖੜੇ ਇੱਟਾਂ ਮਾਰਦੇ ਆ, ਸਿਰ ਪਾੜ ਦਿੰਦੇ ਇੱਟਾਂ ਮਾਰ ਮਾਰ ਕੇ।
ਤੇ ਬਹੁਤ ਕੁਛ ਆ ਯਾਰ, ਡਾਟਾ ਜੇ ਕੱਢਣ ਤੇ ਆ ਜਾਈਏ ਤਾਂ ਬਹੁਤ ਕੁਛ ਆ। ਬਾਕੀ ਕਈ ਲੋਕੀ ਕਹਿ ਰਹੇ ਸੀਗੇ ਕਿ ਕਿਸੇ ਦੇ ਮਤਲਬ ਕਿ ਤੁਸੀਂ ਕਿਸੇ ਦਾ ਘਰ ਕਿੱਦਾਂ ਖਰਾਬ ਕਰ ਰਹੇ ਹੋ? ਪਹਿਲੀ ਗੱਲ ਤਾਂ ਘਰ ਅਗਲੀ ਦਾ ਉਦੋਂ ਹੀ ਖਰਾਬ ਹੋ ਗਿਆ ਸੀ ਜਿੱਦਣ ਉਹਨੇ ਆਪਣੇ ਘਰ ਵਾਲੇ ਨੂੰ ਛੱਡ ਕੇ ਬਾਹਰ ਮੂੰਹ ਮਾਰਨ ਦੀ ਕੋਸ਼ਿਸ਼ ਕੀਤੀ। ਜਿੱਦਣ ਉਹ ਆਪਣੇ ਘਰ ਵਾਲੇ ਨੂੰ ਛੱਡ ਕੇ ਬਾਹਰ ਮੂੰਹ ਮਾਰਨ ਚਲੀ ਗਈ ਨਾ, ਇੱਕ ਜਗ੍ਹਾ, ਦੋ ਜਗ੍ਹਾ, ਤਿੰਨ ਜਗ੍ਹਾ, ਤਾਂ ਘਰ ਉਹਦਾ ਆਲਰੇਡੀ ਖਰਾਬ ਸੀ। ਉਹ ਘਰ ਕੋਈ ਰਿਹਾ ਹੀ ਨਹੀਂ, ਉਹ ਘਰ ਕੋਈ ਹੈ ਹੀ ਨਹੀਂ। ਬਸ ਨਾਮ ਦਾ ਰਿਸ਼ਤਾ ਵਾ, ਰਿਸ਼ਤਾ ਨਾਮ ਦਾ ਹੀ ਸੀ ਉਹ।
ਸਹੀ ਗੱਲ ਹੈ ਇਹ। ਜਦੋਂ ਉਹਨੇ ਧੱਕੇ ਖਾ ਲਏ ਸੀ ਉਦੋਂ ਉਹ ਰਿਸ਼ਤਾ ਰਿਸ਼ਤਾ ਰਿਹਾ ਨਹੀਂ, ਉਹ ਰਿਸ਼ਤਾ ਨਾਮ ਦਾ ਰਿਹਾ ਸੀਗਾ। ਤੇ ਇਹ ਬਹੁਤ ਪੁੰਨ ਦਾ ਕੰਮ ਆ ਜਿਹੜਾ ਫਰੈਸ਼ੀ ਦੇ ਹੱਥੋਂ ਹੋਣਾ ਸੀਗਾ ਤੇ ਉਹ ਹੋ ਗਿਆ। ਕਿੱਥੇ ਵਿਚਾਰੇ ਸਿਰਫ ਇੱਕ ਨਾਮ ਦਾ ਰਿਸ਼ਤਾ ਸਾਹਮਣੇ ਤੁਰੇ ਫਿਰਦੇ ਸੀ ਤੇ ਹੁਣ ਆਫੀਸ਼ੀਅਲੀ ਅੱਡ ਹੋ ਗਏ ਆ ਵੀ ਹੁਣ ਦੁਨੀਆ ਦੇ ਸਾਹਮਣੇ ਹਮਾਰਾ ਕੋਈ ਰਿਸ਼ਤਾ ਨਹੀਂਗਾ, ਤੂੰ ਮੇਰੀ ਨਹੀਂ, ਮੈਂ ਤੇਰਾ ਨਹੀਂ। ਹੁਣ।
ਸੋ ਹਰ ਕਿਸੇ ਦੀ ਵੇਜ ਵੱਖਰੀ ਹੈ। ਹੁਣ ਉਸ ਮੁੱਦੇ ਦੇ ਉੱਤੇ ਆਪਾਂ ਉਹਨਾਂ ਨਾਲ ਲੜਨਾ ਥੋੜੀ ਨਾ, ਨਫ਼ਰਤ ਥੋੜੀ ਨਾ ਕਰਨੀ ਹੈ। ਠੀਕ ਹੈ ਭਈਆ, ਤੇਰਾ ਉੱਤੇ ਉਹਦਾ ਪਰਸਨਲ ਓਪੀਨੀਅਨ ਹੈ, ਓਕੇ, ਗੁੱਡ, ਫੇਅਰ ਇਨਫ। ਵਿਕਰਮ ਦੇ ਉੱਤੇ ਵੱਖਰੀ ਸੋਚਣੀ ਹੈ ਕਿ ਹਾਂ ਠੀਕ ਹੈ, ਓਕੇ, ਹਨਾ, ਹਰ ਕੇ ਪੁਆਇੰਟ ਦੇ ਉੱਤੇ ਵੱਖਰੀ ਹੈ। ਔਰ ਇਹ ਇਹ ਜਿਹੜਾ ਘੂਸਾ ਹੈਗਾ ਟੋਮਾ, ਟੋਮੀ, ਰੋਮੀ, ਪਤਾ ਨਹੀਂ ਖੱਸੀ, ਜਿੰਨੇ ਮਰਜ਼ੀ ਨਾਮ ਰੱਖੋ, ਇਹ ਤਾਂ ਕਹਿੰਦਾ ਜੀ ਹਾਂ ਮੇਰੀ ਹਕੂਮਤ ਚਲੇ, ਮੇਰੇ ਮਾਂ ਮੇਰੇ ਆਪੋਜ਼ਿਟ ਹੋ ਗਈ ਉਹ ਗਸ਼ਤੀ ਹੋ ਗਈ, ਮੇਰੀ ਧੀ ਮੇਰੇ ਆਪੋਜ਼ਿਟ ਹੋ ਗਈ ਉਹ ਗਸ਼ਤੀ ਹੋ ਗਈ, ਲੁੱਚੀ ਹੋ ਗਈ, ਮੇਰੀ ਭੈਣ ਮੇਰੇ ਆਪੋਜ਼ਿਟ ਹੋ ਗਈ ਉਹ ਅਵਾਰਾ ਕੁੱਤੀ ਹੋ ਗਈ। ਇਹ ਐਸੀ ਸੋਚ ਵਾਲਾ ਕੁੱਤਾ ਹੈਗਾ। ਇਹ ਆਪਦੇ ਸਗੇ ਪਿਓ ਨੂੰ, ਸਗੇ ਭਰਾ ਨੂੰ ਨਾ ਬਖਸ਼ੇ, ਬਾਕੀਆਂ ਦੀ ਤਾਂ ਗੱਲਾਂ ਛੱਡੋ। ਇਹਦੇ ਹੁਣ ਤੱਕ ਦਾ ਜਿਹੜਾ ਆਇਆ ਤਿੰਨ ਸਾਲ ਪਹਿਲਾਂ ਕਿ ਦੋ ਸਾਲ ਪਹਿਲਾਂ ਜਦ ਇਹਨੇ ਬੁੰਡ ਮਰਵਾਈ ਸੀ ਇਟਲੀ ਵਾਲੇ ਦੇ ਹੱਥੋਂ, ਉਦੋਂ ਵੀ ਆਈ ਸੀ। ਇਹਦੇ ਨਾਲ ਇਹਦੀ ਸੋਚਣੀ ਦੇ ਨਾਲ ਜਿਹਨੇ ਹਾਮੀ ਨਹੀਂ ਭਰੀ ਉਹ ਗੱਦਾਰ ਹੋ ਗਿਆ ਸੀ। ਅੱਲਾ ਨਾ ਲੈਣੀ ਦਾ, ਐਡੀ ਤਾਂ ਮੋਟੀ ਅਕਲ ਹੈ ਇਹਦੇ ਟੋਪੇ ਜਿੱਡੀ ਮੋਟੀ।